ਭੈਣ, ਤੂੰ ਕਹਿਣਾ ਕੀ ਚਾਹੁੰਦੀ ਆ? ਮੈਨੂੰ ਦੱਸ ਸਹੀ, ਸਿੱਧੋ ਸਿੱਧੀ ਗੱਲ ਹੈ ਕੀ ਆ?
ਵੇ ਜੇ ਮੈਂ ਸਿੱਧੋ ਸਿੱਧੀ ਦੱਸਤਾ ਨਾ ਤੇ ਫੇਰ ਤੈਨੂੰ ਪਤਾ ਲੱਗਣਾ ਵਾ। ਆ ਜਿਹੜੇ ਕੰਮ ਤੂੰ ਕਰਨ ਡਿਆ ਨਾ, ਇਹ ਚੰਗੇ ਨਹੀਂ ਹੈਗੇ, ਆਪਣੇ ਹੀ ਕੰਮ ਹੁੰਦੇ ਹੁੰਦੇ ਆ ਤੇ ਨਾਲੇ ਇਹਨਾਂ ਕੰਮਾਂ ਦਾ ਨਾ ਬੜਾ ਮਾੜਾ ਨਤੀਜਾ ਹੁੰਦਾ ਵਾ।
ਮੈਨੂੰ ਤਾਂ ਜਾਪਦਾ ਵਾ ਪੈਸੇ ਮੰਗਣ ਆ ਵੀ ਗਈ ਆ ਆਪਣੇ। ਨਹੀਂ, ਇਹ ਬੜੇ ਹੇਜਲੇ ਬਣੇ ਸੀ ਨਾ ਭੈਣ ਦੇ, ਵੀ ਭੈਣ ਕੋ ਨਾ ਪੈਸੇ ਲੈ ਲੈਨੇ, ਕੋਈ ਗੱਲ ਨਹੀਂ ਆ, ਉਹਨੇ ਨਹੀਂ ਮੰਗਣੇ ਹੈਗੇ। ਅਗਲੀ ਅਗਲੇ ਦਿਨ ਹੀ ਆ ਗਈ ਮੰਗਣ, ਕੋਈ ਗੱਲ ਨਹੀਂ ਆ, ਇਹਨਾਂ ਦਾ ਬਾਅਦ ਚ ਗੱਲ ਕਰਦੀ ਆ ਨਾ, ਹੁਣ ਦੱਸੋ।
ਜੇ ਤੇ ਕਿਤੇ ਉਹ ਗੱਲ ਦਾ ਪਤਾ ਲੱਗ ਗਿਆ ਨਾ ਤੇ ਮੈਂ ਤੇ ਘਰੋਂ ਨਿਕਲਿਆ ਹੀ ਨਿਕਲਿਆ। ਤੇ ਫਸਾਦ ਦੀ ਜੜ ਜਿਹੜੀ ਆ ਨਾ, ਉਹ ਤੇ ਰੁਪਿੰਦਰ ਵਾ, ਜਿਹਨੇ ਸਕੀਮ ਦਿੱਤੀ ਸੀ ਮੈਨੂੰ। ਚੱਲ ਇਹ ਵੀ ਮੇਰੇ ਨਾਲ ਹੀ ਜਾਊਗੀ, ਇਹਦਾ ਨਾਮ ਵੀ ਵਿੱਚ ਰੱਖੂੰਗਾ ਨਾ ਵੀ ਇਹਨੇ ਮੈਨੂੰ ਕਿਹਾ ਸੀ ਵੀ ਆਹ ਕੰਮ ਕਰ।
ਇਹ ਕਾਦੀ ਦਵਾਈ ਲੈ ਕੇ ਆਇਆ? ਇਹਨੂੰ ਕੀ ਹੋਇਆ ਵਾ ਭਲਾ? ਆਹ ਕੈਪਸੂਲ, ਇਹ ਤੇ ਕੈਪਸੂਲ ਨਸ਼ੇ ਦੇ ਲੱਗਣ ਦੇ ਆ ਮੈਨੂੰ। ਇਹਦਾ ਮਤਲਬ ਆ ਵੀ ਇਹ ਨਸ਼ਾ ਵੀ ਕਰਦਾ ਵਾ। ਮੈਨੂੰ ਨਾ ਆ ਨਾ ਕੈਪਸੂਲ ਲੱਭੇ ਆ ਉਹਦੀ ਜੇਬ ਚੋਂ, ਲਵਲੀ ਦੀ ਚੋਂ। ਇਹ ਕਾਹਦੇ ਆ? ਵੇਖ ਭਲਾ ਵੀ ਉਹਦਾ ਦਵਾਈ ਲੈ ਕੇ ਆਇਆ ਵਾ ਕੋਈ।
ਹੁਣ ਭੈਣ ਤੈਨੂੰ ਮੈਂ ਕੀ ਦੱਸਾਂ, ਇਹ ਦਵਾਈ ਨਹੀਂ ਹੈਗੀ, ਨਸ਼ੇ ਵਾਲੇ ਕੈਪਸੂਲ ਆ ਇਹ।
ਦੱਸ ਇਹ ਕਿਹੜੇ ਕੰਮਾਂ 'ਚ ਪੈ ਗਿਆ ਵਾ? ਤੇ ਹੁਣੇ ਸਾਡੀ ਗੱਲ ਚੱਲਣ ਡਈ ਸੀ ਤੇ ਆਂਦਾ ਸੀ ਵੀ ਮੈਂ ਤਾਂ ਨਸ਼ੇ ਕਰਦਾ ਹੀ ਨਹੀਂ ਆ।
ਸੰਦੀਪ ਘਰੇ ਹੀ ਆ? ਸੰਦੀਪ ਘਰੇ ਹੀ ਆ?
ਆ ਜਾਓ, ਆ ਜਾਓ ਮਾਮੀ ਜੀ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ ਵਧੀਆ, ਆ ਜਾਓ। ਸੁਣਾਓ ਮਾਮੀ ਜੀ, ਠੀਕ ਠਾਕ ਹੀ ਸਾਰੇ?
ਹਾਂ, ਸਾਰੇ ਵਧੀਆ, ਠੀਕ ਠਾਕ।
ਤੁਹਾਨੂੰ ਕਿੱਧਰੋਂ ਰਾਹ ਆ ਗਿਆ ਅੱਜ?
ਮੈਨੂੰ ਵੀ ਰਾਹ ਆ ਹੀ ਗਿਆ, ਮੈਂ ਤੇ ਉੱਧਰ ਗਈ ਹਰਪਿੰਦਰ ਹੋਣਾ ਵਾਲਾ ਦੂਜਿਆਂ ਤੇ ਉਹ ਘਰ ਹੈ ਨੀ, ਦਵਾਈ ਲੈਣ ਗਏ ਆ।
ਅੱਛਾ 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 ਮੰਮੀ ਨਹੀਂ ਹੈ ਨਹੀਂ ਘਰ?
ਨਹੀਂ, ਹੈ ਨੀ ਘਰ, ਉਹ ਦਵਾਈ ਲੈਣ ਗਏ ਆ।
ਆ ਮੰਮੀ ਵੀ ਠੀਕ ਨਹੀਂ ਰਹਿੰਦੇ ਤੇ ਉਹ ਤਾਂ ਕਰਕੇ ਫਿਰ ਚਲ ਗਏ ਹੋਣੇ ਦਵਾਈ ਲੈਣ।
ਅੱਛਾ। ਹਾਂ, ਘਰ ਮਿਲਿਆ ਨੀ ਕੋਈ ਤੇ ਮੈਂ ਕਿਹਾ ਚੱਲ ਇੱਧਰ ਵੀ ਆਪਣਾ ਘਰ ਆ, ਕੋਈ ਗੱਲ ਨੀ।
ਹਾਂ ਹਾਂਜੀ ਹਾਂਜੀ, ਫਿਰ ਕੀ ਹੈ, ਚਲੋ ਆਪਣਾ ਹੀ ਹੈ ਕਿ।
ਸਤਿ ਸ਼੍ਰੀ ਅਕਾਲ। ਲੈ ਮੇਰੀ ਧੀ ਪਾਣੀ ਲੈ ਕੇ ਆਈ, ਕਿੱਡੀ ਭੋਲੀ ਜੀ, ਕਿੰਨੀ ਚੰਗੀ ਮੇਰੀ ਧੀ ਕਿਤੇ।
ਸਿੰਮੀ ਚਾਹ ਬਣਾ ਲਈ।
ਅਹ ਕੀ ਕਰਦੀ ਹੁੰਦੀ ਸਿੰਮੀ?
ਸਿੰਮੀ ਕੁਝ ਨਹੀਂ, ਟਿਊਸ਼ਨ ਪੜ੍ਹਾਉਂਦੀ ਨਿਆਣਿਆਂ ਨੂੰ ਤੇ ਉੱਦਾਂ ਸਿਲਾਈ ਸਿੱਖੀ ਆ, ਮਾੜੇ ਮੋਟਾ ਆਪਣਾ ਸਿਲਾਈ ਦਾ ਕੰਮ ਵੀ ਕਰ ਲੈਂਦੀ ਆ।
ਅੱਛਾ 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 ਅੱਛਾ।
ਹਾਂਜੀ।
ਮੈਂ ਆਈ ਤੇ ਤੇਰੇ ਵੱਲ ਹੀ, ਉਹਦਾ ਤੇ ਬਹਾਨਾ ਹੀ ਆ ਲਾਇਆ ਮੈਂ ਤੇ ਮੈਂ ਮੈਂ ਤੇ ਤੇਰੇ ਨਾਲ ਗੱਲ ਹੀ ਕਰਨ ਆਈ ਆ।
ਅੱਛਾ ਅੱਛਾ, ਕੰਮ ਹੀ ਕੋਈ?
ਮੈਂ ਐਵੇਂ ਲੋਕਾਂ ਦੀਆਂ ਗੱਲਾਂ 'ਚ ਆਣ ਕੇ ਤੇ ਮੈਂ ਕੁੜੀ ਐਡੀ ਸੋਹਣੀ ਦਾ ਰਿਸ਼ਤਾ ਨਾ ਕਰ ਦਿੱਤਾ ਆਪਣੇ ਮੁੰਡੇ ਨੂੰ, ਤੇ ਮੈਂ ਉਹ ਗੱਲ ਕਰਨ ਆਈ ਤੁਹਾਡੇ ਨਾਲ, ਕੁੜੀ ਦਾ ਵੀ ਕੀਤਾ ਤੇ ਨਹੀਂ ਅਜੇ ਰਿਸ਼ਤਾ? ਕਰ ਦੋ ਤੁਸੀਂ ਮੇਰੇ ਮੁੰਡੇ ਨੂੰ। ਮੈਂ ਤੇ ਐਵੇਂ ਹੀ ਗੱਲਾਂ ਗੁੱਲਾਂ 'ਚ ਆ ਗਈ ਉਹਨਾਂ ਦੇ 'ਚ।
ਗੱਲਾਂ 'ਚ ਆ ਗਏ। ਇਦਾਂ ਕਰਦੀ ਆ, ਪਹਿਲਾਂ ਨਾ ਇਹਨਾਂ ਨੂੰ ਪੁੱਛਦੀ ਆ ਕਿ ਭਾਨੀ ਕਿੰਨੇ ਮਾਰੀ ਸੀ, ਫੇਰ ਹੀ ਸਿੰਮੀ ਬਾਰੇ ਦੱਸਦੀ।
ਮਾਮੀ ਜੀ।
ਮੈਨੂੰ ਤੁਹਾਡੀ ਸਮਝ ਨਹੀਂ ਲੱਗੀ, ਤੁਸੀਂ ਕਿਹਨਾਂ ਦੀਆਂ ਗੱਲਾਂ 'ਚ ਆ ਗਏ ਸੀ? ਮੈਨੂੰ ਵੀ ਪਤਾ ਲੱਗੇ ਕਿ ਭਾਨੀ ਕਿੰਨੇ ਮਾਰੀ ਸੀ। ਸਾਡੀ ਕੁੜੀ ਤੇ ਇੰਨੀ ਚੰਗੀ ਸੀ, ਤੁਸੀਂ ਆਪਣੀ ਅੱਖੀ ਵੇਖ ਹੀ ਲਿਆ ਵਾ ਕਿ ਕੰਮ ਕਾਰ ਕਰਦੀ ਹੈ ਜਾਂ ਨਹੀਂ ਕਰਦੀ।
ਸੰਦੀਪ, ਕੀ ਦੱਸਾਂ ਮੈਂ, ਹੈ ਵੀ ਤੁਹਾਡੇ ਆਪਣੇ ਹੀ ਆ, ਦੱਸਿਆ ਫੇਰ ਪੰਗਾ ਜਿਹਾ ਪਊਗਾ, ਤੇ ਹੈ ਤਾਂ ਤੁਹਾਡੇ ਆਪਣੇ ਹੀ ਜਿਨ੍ਹਾਂ ਨੇ ਬਹਾਨੀ ਮਾਰੀ ਸੀ।
ਪਰ ਮੈਂ ਹੁਣ ਕੀ ਦੱਸਾਂ, ਤੁਹਾਡੇ ਆਪਣੇ ਹੀ ਆ।
ਤੁਸੀਂ ਦੱਸੋ ਤਾਂ ਸਹੀ, ਉਹ ਹੈ ਕੌਣ ਸੀ? ਚਲੋ ਅਸੀਂ ਨਹੀਂ ਗੱਲ ਕਰਦੇ ਉਹਨਾਂ ਨਾਲ, ਇੱਕ ਵਾਰੀ ਪਤਾ ਤਾਂ ਲੱਗੇ ਸਾਨੂੰ।
ਗੱਲ ਵੀ ਮੈਂ ਕਿਹਦੀਆਂ ਗੱਲਾਂ ਚ ਆਉਣਾ, ਤੁਹਾਡੇ ਆਹੋ ਹੀ ਰੁਪਿੰਦਰ ਤੇ ਉਹਦੀ ਸੱਸ ਆਈਆਂ ਸੀ, ਤੇ ਮੈਂ ਤਾਂ ਐਵੇਂ ਉਹਨਾਂ ਦੇ ਗੱਲਾਂ ਚ ਆਣ ਕੇ ਤੇ ਨਾ ਕਰ ਦਿੱਤੀ। ਮੇਰੇ ਮੁੰਡੇ ਦਾ ਹੁਣ ਰਿਸ਼ਤਾ ਨਹੀਂ ਹੋਣ ਡਿਆ ਦਾ, ਤੇ ਜਿੱਦਾਂ ਵੀ ਹੁੰਦੀ ਤੁਸੀਂ ਵੀ ਰਿਸ਼ਤਾ ਕਰਵਾਓ ਹੁਣ। ਮੈਂ ਵੀ ਨਾ ਹੁਣ ਸ਼ਰਮਿੰਦੀ ਜਿਹੀ ਆ, ਤੇ ਤੂੰ ਰੁਪਿੰਦਰ ਨਾਲ ਗੱਲ ਨਾ ਕਰੀ, ਐਵੇਂ ਮੇਰੇ ਗੱਲ ਪੈਣਗੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਕਿਉਂ ਗੱਲ ਕਰਨੀ ਆ?
ਹਾਂ। ਹਾਂ, ਨਹੀਂ ਫਿਰ ਨਾ ਇਦਾਂ ਚੰਗਾ ਨਹੀਂ ਲੱਗਦਾ, ਪੰਗਾ ਪਊ ਕੋਈ ਫਿਰ।
ਤੁਸੀਂ ਵੀ ਨਾ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਨਾ ਆਪਣੇ ਮੁੰਡੇ ਦਾ ਰਿਸ਼ਤਾ ਤੋੜ ਲਿਆ।
ਤੇ ਹੁਣ ਮੈਂ ਹੀ ਕਹਿਣ ਡਈ ਆ ਨਾ, ਕਰਵਾਓ ਤੁਸੀਂ, ਕੋਈ ਗੱਲ ਨਹੀਂ, ਮੈਂ ਐਵੇਂ ਕਿਸੇ ਦੀਆਂ ਗੱਲਾਂ ਵਿੱਚ ਆ ਗਈ।
ਮਾਮੀ ਜੀ, ਅਸੀਂ ਰਿਸ਼ਤੇ ਵੱਲੋਂ ਨਾ ਨਹੀਂ ਕਰਨੀ, ਪਰ ਤੁਹਾਨੂੰ ਹੁਣ ਮੈਂ ਕੀ ਦੱਸਾਂ, ਅਸੀਂ ਕੁੜੀ ਦਾ ਰਿਸ਼ਤਾ ਕਰ ਦਿੱਤਾ ਵਾ। ਹੁਣੇ ਤੁਹਾਡੇ ਅੱਗੇ ਅੱਗੇ ਹਜੇ ਕੱਪੜੇ ਖਰੀਦ ਕੇ ਲਿਆਏ ਆ ਤੇ ਸ਼ਹਿਰ ਗਏ ਸੀ, ਸੀਨੇ ਦੇ ਆਏ ਆ।
ਕੀ ਕਹਿਣ ਡਈ ਸੰਦੀਪ, ਰਿਸ਼ਤਾ ਹੋ ਗਿਆ ਵਾ? ਮੈਂ ਤੇ ਐਵੇਂ ਇੱਥੋਂ ਰਿਸ਼ਤਾ ਗਵਾ ਲਿਆ ਐਡਾ ਸੋਹਣਾ, ਮੈਨੂੰ ਨਹੀਂ ਪਤਾ। ਮੈਂ ਥੋੜਾ ਚਿਰ ਪਹਿਲਾਂ ਆ ਜਾਂਦੀ, ਤੁਹਾਡੇ ਰਿਸ਼ਤਾ ਕੁੜੀ ਦਾ ਐਡੀ ਛੇਤੀ ਹੋ ਹੀ ਜਾਣਾ ਸੀ, ਮੈਂ ਥੋੜਾ ਪਹਿਲਾਂ ਆ ਜਾਂਦੀ।
ਚਲੋ ਕੋਈ ਗੱਲ ਨਹੀਂ, ਮੁੰਡੇ ਤੁਹਾਡੇ 'ਚ ਕਿਹੜਾ ਕੋਈ ਕਮੀ ਆ, ਵਾਧੂ ਰਿਸ਼ਤੇ ਹੋ ਜਾਣੇ ਆ, ਵਧੀਆ ਕੁੜੀ ਮਿਲ ਜਾਣੀ ਤੁਹਾਨੂੰ ਸਗੋਂ। ਬਾਕੀ ਮਾਮੀ ਜੀ ਗੱਲ ਆ ਸੰਜੋਗ ਦੀ, ਜਿੱਥੇ ਸੰਜੋਗ ਲਿਖੇ ਹੋਣ ਨਾ ਰਿਸ਼ਤਾ ਉੱਥੇ ਹੀ ਹੁੰਦਾ ਵਾ।
ਚਲੋ ਨਹੀਂ ਸਾਡੇ ਕਰਮਾਂ ਚ ਹੋਊਗਾ ਨਾ ਸੰਜੋਗ ਹੋਊਗਾ।
ਹਾਂਜੀ, ਸਿੰਮੀ ਲੈ ਆਇਆ ਚਾਹ, ਪੀ ਲਓ ਚਾਹ ਮੰਮੀ ਜੀ। ਜਿਹੜੀ ਹੁਣ ਮੈਂ ਤੁਹਾਨੂੰ ਗੱਲ ਦੱਸਣ ਲੱਗੀ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ ਵਾ।
ਸੰਦੀਪ, ਕੀ ਗੱਲ ਹੋਈ ਆ?
ਗੱਲ ਇਦਾਂ ਵਾ ਕਿ ਜਿੱਥੇ ਰਿਸ਼ਤਾ ਨਹੀਂ ਸੀ ਹੋਣ ਡਿਆ ਪਹਿਲਾਂ ਸਿੰਮੀ ਦਾ,
ਆਹੋ।
ਰੁਪਿੰਦਰ ਦੀ ਮਾਮੀ ਆਈ ਸੀ ਇੱਥੇ।
ਅੱਛਾ।
ਉਹ ਕਹਿਣ ਡਈ ਸੀ ਮੈਂ ਉੱਧਰ ਆਈ ਸੀ ਤੇ ਉੱਧਰ ਮੰਮੀ ਹੁਣੀ ਹੈ ਨਹੀਂ ਤੇਰੇ, ਦਵਾਈ ਦਵਾਈ ਲੈਣ ਗਏ ਆ।
ਆਹੋ, ਗਏ ਨੇ ਮੰਮੀ ਦਵਾਈ ਲੈਣ ਕਿਤੇ।
ਤੇ ਸਿੱਧੇ ਇੱਧਰ ਆ ਗਏ।
ਅੱਛਾ।
ਤੇ ਉਹ ਮੁੰਡੇ ਦਾ ਰਿਸ਼ਤਾ ਲੱਭਦੇ ਫਿਰਦੇ ਫੇਰ।
ਉਹਦਾ ਰਿਸ਼ਤਾ ਹੋਇਆ ਨਹੀਂ ਆ? ਪਹਿਲਾਂ ਤਾਂ ਨਾ ਕਰਦੀ ਬੜੀ।
ਕਹਿਣ ਡੇ ਸੀ ਮੁੰਡੇ ਦਾ ਰਿਸ਼ਤਾ ਨਹੀਂ ਹੋਣ ਡਿਆ, ਕਿਸੇ ਨੇ ਨਾ ਸਾਨੂੰ ਗਲਤ ਕਹਿ ਦਿੱਤਾ ਵਾ।
ਕਿੰਨੇ ਗਲਤ ਕਹਿਣਾ ਦੱਸ ਦੋ ਫਿਰ, ਇਹ ਵੀ ਸਾਨੂੰ ਦੱਸ ਦੋ ਕਿੰਨੇ ਗਲਤ ਕਿਹਾ ਵਾ।
ਤੇ ਸਿੰਮੀ ਵੱਲ ਵੇਖ ਕੇ ਤੇ ਕਹਿਣ ਡਈ ਸੀ ਕੁੜੀ ਤੇ ਬੜੀ ਭੋਲੀ ਆ, ਬੜੀ ਚੰਗੀ ਲੱਗਣ ਡਈ ਮੈਨੂੰ।
ਅੱਛਾ।
ਮੈਂ ਤੁਸੀਂ ਕੋ ਲੋਕਾਂ ਦੀਆਂ ਗੱਲਾਂ 'ਚ ਆਏ, ਤੁਸੀਂ ਆਪਣੇ ਮੁੰਡੇ ਵੱਲ ਵੇਖਣਾ ਸੀ ਨਾ।
ਕਦੋਂ ਜੀ ਆਈ ਸੀ?
ਸਵੇਰੇ ਆਏ ਸੀ।
ਠੀਕ ਹੈ ਠੀਕ ਹੈ, ਮੈਂ ਤੇ ਕੰਮ ਤੇ ਉਦੋਂ, ਤੂੰ ਫੋਨ ਹੀ ਕਰ ਦਿੰਦੀ ਮੈਨੂੰ।
ਫੋਨ ਤੁਹਾਨੂੰ ਮੈਂ ਕੀ ਕਰਨਾ ਸੀ, ਉਹ ਵੀ ਅਚਾਨਕ ਹੀ ਆ ਗਏ। ਮੈਂ ਤੇ ਆਪ ਵੇਖ ਕੇ ਹੈਰਾਨ ਰਹਿ ਗਈ ਕਿ ਇਹ ਕਿੱਧਰ ਆ ਗਏ।
ਅੱਛਾ। ਕੀ ਕਹਿੰਦੇ ਕੀ ਸੀ?
ਕਹਿਣਾ ਕਿ ਰਿਸ਼ਤੇ ਵੱਲੋਂ ਹੀ ਆਏ ਸੀ ਕਿ ਆਪਣੀ ਕੁੜੀ ਦਾ ਰਿਸ਼ਤਾ ਕਰ ਦਿਓ।
ਪਹਿਲਾਂ ਤੇ ਕਹਿੰਦੇ ਕੁੜੀ ਚੰਗੀ ਨਹੀਂ ਆ, ਕੁੜੀ ਨੂੰ ਕੋਈ ਕੰਮ ਨਹੀਂ ਆਉਂਦਾ। ਕਿਹਦੀਆਂ ਗੱਲਾਂ ਚ ਆਏ ਇਹ ਵੀ ਪੁੱਛ ਲੈਣਾ ਇਹਨਾਂ, ਦੱਸ ਦਿੰਦੇ ਸ਼ਾਇਦ।
ਜੇ ਤੁਹਾਨੂੰ ਮੈਂ ਇਹ ਵੀ ਗੱਲ ਦੱਸਾਂ ਨਾ ਤੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਆ।
ਉਹ ਦੱਸ ਤੇ ਸਹੀ ਸੰਦੀਪ, ਬੁਝਾਰਤਾਂ ਹੀ ਪਾਈ ਜਾਂਦੀ ਆ, ਕਿਹਨੇ ਕਿਹਾ ਦੱਸ?
ਸੁਣੋ ਫਿਰ, ਇਹ ਕੰਮ ਨਾ ਤੁਹਾਡੀ ਮੰਮੀ ਦਾ ਤੇ ਰੁਪਿੰਦਰ ਦੀਦੀ ਦਾ ਵਾ। ਉਹੀ ਗਈਆਂ ਸੀ ਉੱਥੇ ਭਾਨੀ ਮਾਰਨ ਕਿ ਕੁੜੀ ਚੰਗੀ ਨਹੀਂ ਆ, ਕੰਮ ਕਾਰ ਨਹੀਂ ਆਉਂਦਾ ਉਹਨੂੰ। ਸਾਰੀ ਗੱਲਬਾਤ ਮੈਨੂੰ ਦੱਸ ਕੇ ਗਏ ਆ ਉਹ।
ਮੈਨੂੰ ਤੇ ਹੈਰਾਨਗੀ ਆਉਂਦੀ ਆ, ਇਹਨਾਂ ਨੂੰ ਕੀ ਮਿਲਣਾ ਸੀ ਭਾਨੀ ਮਾਰ ਕੇ।
ਸੰਦੀਪ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਆਈ ਅਸੀਂ ਕੀ ਕਰਨ ਡੀਆਂ ਵਾ? ਹੁਣ ਮੇਰੀ ਗੱਲ ਸੁਣ, ਉਹਦੀ ਰਿਸ਼ਤੇਦਾਰੀ ਆ ਰੁਪਿੰਦਰ ਦੀ ਉੱਥੇ, ਹੁਣ ਮਾਮੀ ਇੱਥੇ ਆਈ ਆ ਤੇ ਕਿੰਨੀ ਬੇਇੱਜ਼ਤੀ ਹੋਈ ਹੋਊਗੀ। ਧੀ ਧਿਆਣੀ ਦਾ ਰਿਸ਼ਤਾ ਤੋੜ ਕੇ ਕਿੰਨਾ ਕੁ ਚੰਗਾ ਕੰਮ ਕੀਤਾ ਇਹਨਾਂ ਨੇ। ਪਰ ਰੁਪਿੰਦਰ ਦੀ ਤੇ ਗੱਲ ਛੱਡ, ਮੰਮੀ ਨੂੰ ਮਾਸਾ ਨਹੀਂ ਆਈ ਕਿਤੇ ਕਿ ਮੈਂ ਸਿਆਣੀ ਬਿਆਣੀ ਆ, ਕੀ ਕਰਨ ਲੱਗੀ ਏ?
ਮੈਨੂੰ ਤੇ ਉਦੋਂ ਦਾ ਇੰਨਾ ਗੁੱਸਾ ਵਾ ਨਾ, ਮੈਂ ਜਾਣਾ ਵਾ ਉਧਰ। ਤੁਸੀਂ ਹੁਣ ਮੈਨੂੰ ਡੱਕਣਾ ਨਹੀਂ ਹੈਗਾ, ਠੀਕ ਆ ਨਾ?
ਉਹ ਸੰਦੀਪ, ਕੀ ਕਵੇਂਗੀ ਜਾ ਕੇ ਉਹਨਾਂ ਨੂੰ? ਉਹਨਾਂ ਨੂੰ ਸ਼ਰਮ ਹੈ ਹੀ ਨਹੀਂ ਹੈ ਮਾੜੀ ਮੋਟੀ ਕਿਤੇ।
ਕਵਾਂਗੇ ਤੇ ਫੇਰ ਹੀ ਆ, ਏਦਾਂ ਤੇ ਉਹਨਾਂ ਨੇ ਭੂਏ ਚੜ ਜਾਣਾ ਵਾ।
ਦੀਦੀ ਚੁੱਪ ਕਰੋ, ਤੁਸੀਂ ਨਹੀਂ ਜਾਣਾ। ਰੱਬ ਨੇ ਨਾ ਸਾਰਾ ਕੁਝ ਠੀਕ ਕਰ ਹੀ ਦਿੱਤਾ ਨਾ, ਸਾਡਾ ਸਗੋਂ ਵਧੀਆ ਥਾਂ ਰਿਸ਼ਤਾ ਹੋਇਆ ਵਾ। ਭਾਜੀ ਵੇਖ ਲਓ, ਤੁਹਾਡੀ ਭਰਜਾਈ ਦੇ ਕੰਮ ਤੇ ਮੰਮੀ ਦੇ ਕੰਮ, ਇਹ ਚੰਗੇ ਲੱਗਦੇ ਇਹੋ ਜਿਹੇ ਕੰਮ? ਚਲੋ ਮੈਂ ਮੈਂ ਕਿਹੜਾ ਉਹਨਾਂ ਨੂੰ ਕੁਛ ਕਹਿਣ ਡਈ ਮਾੜਾ, ਜਿਹੜਾ ਉਹ ਰਿਸ਼ਤਾ ਤੋੜ ਕੇ ਆਈ ਆ ਮੇਰਾ।
ਹੁਣ ਦੱਸ ਮੈਂ ਉਹਨਾਂ ਨੂੰ ਕੀ ਕਵਾਂ ਜਾ ਕੇ ਦੱਸ?
ਤੁਸੀਂ ਨਹੀਂ ਕੁਝ ਵੀ ਕਹਿਣਾ, ਮੈਂ ਹੀ ਕਹਿ ਕੇ ਆਉਂਗੀ ਹੁਣ।
ਦੀਦੀ ਮੈਂ ਤਾਂ ਤੁਹਾਨੂੰ ਕਹਿਣ ਡਈ ਆ, ਚੁੱਪ ਕੀਤੇ ਰਹੋ, ਰਹਿਣ ਦਿਓ, ਜਿੱਥੇ ਗੱਲ ਹੋ ਗਈ ਹੈ ਨਾ ਠੱਪ ਕਰ ਦਿਓ।
ਸਿੰਮੀ, ਜੇ ਅਸੀਂ ਚੁੱਪ ਕੀਤੇ ਰਹੇ ਨਾ ਤੇ ਉਹਨਾਂ ਨੇ ਹੋਰ ਵੱਧ ਜਾਣਾ ਵਾ, ਤਾਂ ਹੀ ਤੇ ਮੰਮੀ ਭੱਜ ਭੱਜ ਕੇ ਆਉਂਦੇ ਸੀ।
ਉਹ ਸੰਦੀਪ, ਕਹੇਂਗੀ ਕੀ ਜਾ ਕੇ ਉਹਨਾਂ ਨੂੰ ਦੱਸ ਮਲਾ?
ਮੰਮੀ ਐਵੇਂ ਨਹੀਂ ਆਉਂਦੇ ਕਿ ਮੈਨੂੰ ਨਹੀਂ ਦੱਸਿਆ ਰਿਸ਼ਤਾ ਕਿੱਥੇ ਕੀਤਾ ਵਾ, ਕਹਿੰਦੇ ਹੋਣੇ ਫੇਰ ਭਾਨੀ ਮਾਰਾਂਗੇ।
ਉਹਨਾਂ ਨੂੰ ਸਮਝ ਨਹੀਂ ਆਉਣੀ ਕਦੀ ਵੀ।
ਮੈਂ ਤੇ ਜਾਣਾ ਵਾ, ਜਿੰਨਾ ਮਰਜ਼ੀ ਡੱਕ ਲਓ ਤੁਸੀਂ।
ਤਾਂ ਹੀ ਮਾਸੀ ਜੀ ਨੇ ਗੁੱਸੇ 'ਚ ਸੀ ਕਿ ਰਿਸ਼ਤੇ ਵੱਲੋਂ ਦੱਸਿਆ ਨਹੀਂ ਆ, ਇਹੀ ਕੰਮ ਕਰਨਾ ਸੀ ਉਹਨਾਂ ਨੇ, ਫੇਰ ਭਾਨੀ ਮਾਰ ਕੇ ਆਉਣੀ ਸੀ, ਤਾਂ ਹੀ ਇੰਨਾ ਗੁੱਸਾ ਕਰਨ ਡੇ ਸੀ ਕਿ।
ਜੇ ਹਾਂ ਗੱਲ ਹੋਣਾ ਸੰਦੀਪ, ਗੱਲ ਜ਼ਰੂਰ ਕਰਕੇ ਆਉਣਾ ਨਾ, ਠੀਕ ਹੈ ਨਾ? ਇਦਾਂ ਭੂਏ ਚੜੀ ਜਾਣਾ ਉਹਨਾਂ ਨੇ।
ਕਰਨੀ ਆ ਮੈਂ। ਮੈਂ ਤੇ ਮੰਮੀ ਦਾ ਹੁੰਦਾ ਵਾ, ਸਿਆਣੇ ਬਿਆਣੇ ਤੁਸੀਂ ਹੈਗੇ ਆ, ਕਿਹੜੇ ਕੰਮਾਂ 'ਚ ਪਏ ਤੁਸੀਂ? ਇਹਨਾਂ ਦੀ ਕੁੜੀ ਨਾਲ ਇਦਾਂ ਹੋਵੇ, ਮੈਂ ਭਾਨੀ ਮਾਰ ਕੇ ਆਵਾਂ ਤੇ ਫੇਰ ਕੀ ਕਰਨਗੇ?
ਉਹ ਸਾਡੇ ਨਾਲ ਸੌ ਵਾਰੀ ਕਰੀ ਜਾਣ ਭਲਾ, ਤੋ ਧੀ ਧਿਆਣੀ ਨੇ ਇਦਾਂ ਕਿਉਂ ਕਰਨ ਦੇ ਆ? ਕੋਈ ਗੱਲ ਨਹੀਂ, ਰੱਬ ਨੇ ਵਧੀਆ ਸੁਣੀ ਹੈ ਨਾ, ਵਧੀਆ ਥਾਂ ਰਿਸ਼ਤਾ ਹੋਇਆ ਨਾ, ਹੁਣ ਅੱਗ ਤੇ ਨਾਲ ਲੱਗ ਜਾਣੀ ਹੁਣ ਇਹਨੂੰ।
ਕੋਈ ਗੱਲ ਨਹੀਂ, ਮੈਂ ਜਾਣੀ ਆ ਨਾ ਰੁਪਿੰਦਰ ਵੱਲ, ਮੈਂ ਹੀ ਸੁਣਾ ਕੇ ਆਉਂਗੀ ਹੁਣ, ਤੁਸੀਂ ਨਹੀਂ ਕੁਝ ਵੀ ਕਰਨਾ।
ਆਰਾਮ ਨਾਲ ਗੱਲ ਕਰੀ ਜਿਹੜੀ ਕਰਨੀ ਆ।
ਭਾਜੀ ਤੁਸੀਂ ਰਹਿਣ ਦੇਣਾ ਸੀ, ਦੀਦੀ ਨੂੰ ਨਹੀਂ ਜਾਣ ਦੇਣਾ।
ਉਹ ਸਿੰਮੀ, ਇਦਾਂ ਇਹਨਾਂ ਹਟਣਾ ਨਹੀਂ ਉਹ, ਇਹਨਾਂ ਸਿਰ ਤੇ ਚੜੀ ਜਾਣਾ ਫਿਰ ਇਦਾਂ।
ਭਾਜੀ ਉਹਨਾਂ ਨੇ ਕਹਿਣਾ ਕਿ ਚੰਗੀ ਕੁੜੀ ਲਿਆਂਦੀ ਆ, ਲੜਾਈ ਪਾ ਸੁੱਟੀ ਆ, ਤਾਂ ਕਰਕੇ ਮੈਂ ਕਹਿਣ ਡਈ ਕਿ ਚੁੱਪ ਹੀ ਕੀਤੇ ਰਹੋ।
ਕੁੜੀ ਆਪਾਂ ਲਿਆਂਦੀ, ਉਹਨਾਂ ਨੂੰ ਕੀ ਗੱਲ ਇਹ ਚ?
ਵਿਆਹ ਤੇ ਮੇਰਾ ਹੋਏਗਾ ਥੋੜੇ ਦਿਨਾਂ ਤੱਕ।
ਅਸੀਂ ਵਿਆਹੁਣ ਦੇ ਆ ਨਾ, ਅਸੀਂ ਸਭ ਕੁਝ ਕਰਨ ਦੇ ਆ ਨਾ।
ਤੇ ਮੈਂ ਇਹੀ ਕਹਿੰਦੀ ਕਿ ਚੱਲ ਲੜਾਈ ਨਾ ਪਵੇ।
ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ ਕੀ ਕਹਿੰਦੀ ਸੰਦੀਪ। ਮੈਂ ਲਵਲੀ ਨਾਲ ਗੱਲ ਕਰਦਾ ਹੁਣ, ਆਹ ਚੰਗੇ ਕੰਮ ਕਰਨ ਡੀਆਂ ਵਾਂ।
ਚਲੋ ਠੀਕ। ਭਾਜੀ ਤੁਸੀਂ ਕੋਈ ਗੱਲ ਨਾ ਵੱਧ ਘੱਟ ਕਰਿਓ।
ਉਹ ਬੰਦਾ ਸਮਝਾਵੇ ਸਹੀ ਉਹਨਾਂ ਨੂੰ ਕਿ ਘਰ ਜਾ ਕੇ ਸਮਝਾ ਉਹਨਾਂ ਨੂੰ।
ਸਮਝਦੇ ਨਹੀਂ ਨਾ, ਨਾ ਭਾਜੀ ਸਮਝਦੇ ਆ ਤੇ ਨਾ ਰੁਪਿੰਦਰ ਦੀਦੀ ਸਮਝਦੇ ਆ, ਤੁਹਾਨੂੰ ਤਾਂ ਪਤਾ ਹੀ ਉਹਨਾਂ ਦਾ।
ਕੋਈ ਗੱਲ ਨਹੀਂ, ਮੈਨੂੰ ਸਮਝਾਉਣਾ ਆਉਂਦਾ, ਠੀਕ ਆ, ਮੈਂ ਸਮਝਾ ਲੂੰਗਾ।
ਇਹਨਾਂ ਦਾ ਕੰਮ ਚੰਗਾ ਵਾ, ਕਦੀ ਇਹ ਕੁਝ ਕਰ ਦਿੰਦੀਆਂ, ਕਦੀ ਇਹ ਕੁਝ ਕਰਦੀਆਂ ਵਾ। ਕੋਈ ਗੱਲ ਨਹੀਂ, ਮੈਂ ਕਰਦੀ ਆ ਨਾ ਗੱਲ ਇਹਨਾਂ ਨਾਲ ਜਾ ਕੇ ਹੁਣ। ਰੁਪਿੰਦਰ, ਰੁਪਿੰਦਰ, ਰੁਪਿੰਦਰ,
ਆ ਜਾ, ਕੀ ਗੱਲ ਵਾ? ਬੜਾ ਰੌਲਾ ਪਾਇਆ ਵਾ।
ਬਹੁਤ ਸੋਹਣੇ ਕੰਮ ਕਰਦੀਆਂ ਤੁਸੀਂ, ਬਹੁਤ ਜ਼ਿਆਦਾ ਸੋਹਣੇ। ਨੌ ਸੱਸ ਨਾ ਦੋਵੇਂ ਜਣੀਆਂ ਰਲੀਆਂ ਵਾ।
ਕੀ ਹੋ ਗਿਆ ਵਾ? ਬਹਿ ਜਾ, ਬਹਿ ਕੇ ਗੱਲ ਕਰ ਲੈ ਜਿਹੜੀ ਕਰਨੀ ਆ।
ਮੈਂ ਬਹਿਣ ਨਹੀਂ ਆਈ, ਮੈਂ ਤੇਰੇ ਨਾਲ ਗੱਲ ਕਰਨੀ ਆ। ਤੁਹਾਡੀਆਂ ਬੇੜੀਆਂ 'ਚ ਵੱਟੇ ਪਏ ਆ।
ਨੀ ਕਿਹੜੀ ਗੱਲ ਹੋਈ ਏ ਭਲਾ? ਜੇ ਮੈਂ ਕਹਿ ਨਹੀਂ ਸਗੋਂ ਬਹਿ ਜਾ, ਸਗੋਂ ਤੂੰ ਸਿਰ ਤੇ ਚੜੀ ਜਾਂਦੀ ਆ। ਦੱਸ ਹੁਣ ਕਿਹੜੀ ਗੱਲ ਵਾ?
ਜੇ ਮੈਂ ਤੈਨੂੰ ਗੱਲ ਦੱਸਾਂ ਨਾ ਤੇ ਤੂੰ ਵੇਂਦੀ ਰਹਿ ਜਾਣਾ ਵਾ।
ਤੂੰ ਦੱਸ ਤੇ ਸਹੀ, ਪਤਾ ਤਾਂ ਲੱਗ ਜੇ ਮੈਨੂੰ ਵੀ ਕਿਹੜੀ ਗੱਲ ਕਰਨ ਆਈ ਆ।
ਨਹੀਂ, ਤੁਹਾਨੂੰ ਭਾਨੀ ਮਾਰ ਕੇ ਮਿਲਣਾ ਕੀ ਸੀ?
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਹਾਏ ਹਾਏ, ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਕਾਹਤੋਂ ਰੌਲਾ ਪਾਉਣ ਡਈਆਂ ਜੇ?
ਪਤਾ ਨਹੀਂ ਦੀਦੀ, ਇਹੋ ਹੀ ਆਈ ਆ, ਆਉਂਦੇ ਹੀ ਆ ਕੇ ਡੈਪੀ ਆ ਬੋਲਣ। ਮੈਂ ਸੋ ਕਹਿ ਨਹੀਂ ਬਹਿ ਜਾ, ਬਹਿ ਕੇ ਗੱਲ ਕਰ ਲੈ ਜਿਹੜੀ ਹੈਗੀ ਆ।
ਸੰਦੀਪ, ਗੱਲ ਕੀ ਹੋਈ? ਗੱਲ ਤੇ ਦੱਸ।
ਦੀਦੀ, ਇਹਨੂੰ ਪੁੱਛੋ, ਆਪਣੇ ਨਾਨਕੇ ਗਈ ਸੀ ਨਾ, ਉਥੇ ਕੀ ਕਰਕੇ ਆਈ ਆ? ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ, ਇਹ ਨੌ ਸੱਸ ਕਰਦੀਆਂ ਕੀ ਫਿਰਦੀਆਂ ਵਾ, ਕੀ ਚਾਹੁੰਦੀਆਂ ਵਾ ਇਹ? ਮੈਨੂੰ ਲੱਗਦਾ ਸਾਨੂੰ ਜੀਣ ਨਹੀਂ ਦੇਣਾ ਇਹਨਾਂ ਨੇ।
ਰੁਪਿੰਦਰ, ਦੱਸ ਤੇ ਸਹੀ ਗੱਲ ਹੋਈ ਕੀ ਆ? ਆ ਸੰਦੀਪ ਜੋ ਕਹਿਣ ਡਈ ਸੱਚ ਵਾ? ਕਹਿਣ ਕੀ ਡਈ ਆ? ਨਾਲੇ ਮੈਨੂੰ ਪਤਾ ਤੇ ਲੱਗੇ।
ਪਤਾ ਨਹੀਂ ਆ ਦੀਦੀ, ਇਹਨੂੰ ਹੀ ਪੁੱਛੋ ਕੀ ਗੱਲ ਹੋਈ ਆ। ਆਣ ਕੇ ਤੇ ਡੈਪੀ ਆ ਬੋਲਣ। ਇਹਨੇ ਜਦੋਂ ਵੀ ਆਉਣਾ ਹੁੰਦਾ ਨਾ, ਆਉਂਦਿਆਂ ਕਪਾਤੀ ਕਰਨਾ ਹੁੰਦਾ ਵਾ। ਇਹ ਨਹੀਂ ਵੀ ਚਾਹੇ ਮੈਂ ਹੌਸਲੇ ਨਾਲ ਕਿਸੇ ਨਾਲ ਗੱਲ ਕਰਾਂ।
ਕਾਹਦਾ ਮੈਂ ਕਪੱਤ ਕਰਨ ਡਈ ਆ?
ਤੂੰ ਜਦੋਂ ਵੀ ਆਉਂਦੀ ਇਦਾਂ ਹੀ ਕਰਦੀ ਆ ਆਗੇ।
ਚੱਲ ਸੰਦੀਪ, ਹੌਸਲੇ ਨਾਲ ਦੱਸ ਵੀ ਗੱਲ ਕੀ ਹੋਈ ਆ, ਪਤਾ ਤੇ ਲੱਗੇ ਗੱਲ ਦਾ।
ਤੂੰ ਬਹਿ ਕੇ ਗੱਲ ਕਰ ਲੈ ਜਿਹੜੀ ਗੱਲ ਹੈਗੀ ਆ।
ਮੈਂ ਇੱਥੇ ਬਹਿ ਕੇ ਗੱਲ ਕਰਨ ਨਹੀਂ ਆਈ।
ਤੇ ਹੁਣ ਦੱਸ ਦੇ, ਹੁਣ ਕੀ ਹੋ ਗਿਆ?
ਦੀਦੀ, ਤੁਹਾਨੂੰ ਮੈਂ ਦੱਸਾਂ ਨਾ ਸੱਚ ਕੀ ਆ। ਮੰਮੀ ਤੇ ਇਹ ਦੋਵੇਂ ਜਣੀਆਂ ਰਲੀਆਂ ਵਾ, ਇਹਨਾਂ ਦੋਵਾਂ ਨੇ ਰਲ ਕੇ ਭਾਨੀ ਮਾਰੀ ਸੀ, ਜਿਹੜਾ ਸਿੰਮੀ ਦਾ ਰਿਸ਼ਤਾ ਹੋਣ ਡਿਆ ਸੀ ਪਹਿਲਾਂ।
ਆਹੋ ਮਾਰੀ ਆ ਭਾਨੀ ਇੱਥੇ, ਤੈਨੂੰ ਕਿਹਨੇ ਕਿਹਾ ਮਾਰੀ ਆ?
ਤੇਰੀ ਮਾਮੀ ਆਈ ਸੀ, ਸਭ ਕੁਝ ਮੈਨੂੰ ਦੱਸ ਕੇ ਗਈ ਆ। ਤੁਸੀਂ ਤੇ ਘਰ ਹੈ ਨਹੀਂ ਸੀ, ਉਹ ਸਿੱਧੀ ਵਿਚਾਰੀ ਉੱਧਰ ਚਲ ਗਈ। ਉਹਦੇ ਮੁੰਡੇ ਦਾ ਰਿਸ਼ਤਾ ਨਹੀਂ ਹੋਣ ਡਿਆ, ਉਹ ਫੇਰ ਕਹਿਣ ਡੇ ਸੀ ਕਿ ਮੇਰੇ ਮੁੰਡੇ ਦਾ ਰਿਸ਼ਤਾ ਕਰਾਓ। ਤੁਹਾਨੂੰ ਮਾਸਾ ਸ਼ਰਮ ਨਾ ਆਈ ਭਾਨੀ ਮਾਰਨ ਲੱਗਿਆ? ਕੀ ਕਮੀ ਸੀ ਸਾਡੀ ਕੁੜੀ 'ਚ?
ਰੁਪਿੰਦਰ, ਥੋੜੀ ਬਹੁਤੀ ਸ਼ਰਮ ਕਰ ਲੈਂਦੀਆਂ। ਇਹ ਤੁਸੀਂ ਕੀ ਕੀਤਾ? ਧੀ ਧਿਆਣੀ ਹੀ ਉਹ, ਨਾਲੇ ਉਹਦਾ ਮਾਂ ਪਿਓ ਹੈ ਨਹੀਂ ਸੀ। ਤੁਹਾਨੂੰ ਸ਼ਰਮ ਨਾ ਆਈ ਇਹੋ ਜਿਹਾ ਕੰਮ ਕਰਦਿਆਂ ਨੂੰ?
ਦੀਦੀ, ਅਸੀਂ ਕੋਈ ਕੰਮ ਨਹੀਂ ਕੀਤਾ, ਠੀਕ ਵਾ ਨਾ? ਭਾਵੇਂ ਤੁਸੀਂ ਮੰਮੀ ਨੂੰ ਆਵਾਜ਼ ਮਾਰ ਲਓ, ਅਸੀਂ ਇਹ ਗੱਲ ਦੇ ਵਿੱਚ ਨਹੀਂ ਹੈਗੇ, ਠੀਕ ਵਾ ਨਾ?
ਤੇ ਹੈਗੇ ਨਹੀਂ ਤੇ ਤੇਰੀ ਮਾਮੀ ਝੂਠ ਬੋਲ ਕੇ ਗਈ ਆ।
ਸਾਨੂੰ ਨਹੀਂ ਪਤਾ, ਮੈਨੂੰ ਨੀ ਗਾ ਹੁਣ ਇਹ ਗੱਲ ਦਾ ਪਤਾ ਹੈਗਾ, ਠੀਕ ਵਾ ਨਾ? ਐਵੇਂ ਆਪਣੇ ਕੋਲੋਂ ਨਾ ਆ ਜਾਇਆ ਕਰ ਲਾ ਕੇ ਗੱਲਾਂ ਦੋ ਚਾਰ।
ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ, ਮਾਮੀ ਨੂੰ ਮੈਂ ਇੱਥੇ ਸੱਦ ਲੈਨੀ ਆ।
ਸੱਦ ਲੈਣੀ ਤੂੰ ਮਾਮੀ ਨੂੰ ਇੱਥੇ।
ਮੇਰੇ ਕੋਲ ਕਿਹੜਾ ਨੰਬਰ ਨਹੀਂ ਹੈਗਾ।
ਹਾਂ ਵਾਲੀਆਂ ਨਾ ਚਲਾਕੀਆਂ ਘੱਟ ਹੀ ਕਰਿਆ ਕਰ। ਜਦੋਂ ਤੂੰ ਆਉਣਾ ਉਦੋਂ ਕਪੱਤ ਪਾਉਣਾ ਹੁੰਦਾ ਸਾਡੇ ਘਰ ਤੂੰ ਆ ਕੇ।
ਰੁਪਿੰਦਰ, ਚਲਾਕੀਆਂ ਉਹ ਨਹੀਂ ਗੀ ਕਰਦੀ, ਚਲਾਕੀਆਂ ਤੁਸੀਂ ਕਰਦੀਆਂ ਜੇ ਦੋਵੇਂ ਜਾਣੀਆਂ। ਮੈਂ ਮੰਮੀ ਨੂੰ ਵੀ ਬੜਾ ਹੀ ਸਮਝਾ ਲਿਆ ਵਾ, ਪਰ ਮੰਮੀ ਵੀ ਪਤਾ ਨਹੀਂ ਕਿਉਂ ਤੇਰੇ ਮਗਰ ਲੱਗੀ ਆ। ਇਹ ਗੱਲ ਵਾ ਨਾ, ਮੈਂ ਮੰਮੀ ਨੂੰ ਵੀ ਬੁਲਾਉਣੀ ਆ।
ਤੇ ਮਾਰ ਲੋ ਆਵਾਜ਼, ਮੈਨੂੰ ਕੀ ਡੇ ਕਹਿਣਾ।
ਮੰਮੀ, ਇੱਧਰ ਆਇਓ ਜਰਾ ਕੁ।
ਮੇਰੇ ਦੁਆਲੇ ਹੋਈ ਜਾਣਾ ਹੁੰਦਾ ਸਾਰਿਆਂ ਨੇ।
ਦੀਦੀ, ਮੰਮੀ ਨੂੰ ਤੁਸੀਂ ਕੀ ਕਹਿਣਾ ਵਾ? ਮੰਮੀ ਵੀ ਸਿਆਣੇ ਬਿਆਣੇ ਨਾਲ ਰਲੇ ਆ। ਇਹ ਤੇ ਹੈਗੀ ਹੈਗੀ ਸੀ।
ਆਹੋ, ਤੂੰ ਹੀ ਰਹਿ ਗਈ ਆ ਵੱਡੀ ਚਲਾ ਕੇ, ਸ਼ਦਾਈ
ਕੀ ਹੋ ਗਿਆ ਵਾ?
ਨਹੀਂ, ਹੋ ਗਿਆ ਕੀ ਆ?
ਸਮਝਿਆ ਸਾਰਿਆਂ ਨੂੰ।
ਜਿਹੜੇ ਤੁਸੀਂ ਕੰਮ ਕਰਦੀਆਂ ਜੇ, ਇਹ ਚੰਗੇ ਆ? ਕਿੰਨੀ ਵਾਰੀ ਤੁਹਾਨੂੰ ਮੈਂ ਸਮਝਾਇਆ ਵਾ, ਪਰ ਤੁਹਾਨੂੰ ਨਹੀਂ ਲੱਗਣੀ ਹੈਗੀ।
ਕੀ ਕੀਤਾ ਵਾ? ਕੀ ਕੀਤਾ ਵਾ ਅਸੀਂ?
ਇਹਨੂੰ ਹੀ ਪੁੱਛ ਲੋ ਕੀ ਕੀਤਾ, ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਆ।
ਮੰਮੀ ਤੇ ਕਿਸੇ ਡੱਬੇ ਦਾ ਢੱਕਣ ਹੈ ਹੀ ਨਹੀਂ ਨਾ, ਮੰਮੀ ਨੇ ਤੇ ਇਹਦੇ ਵੱਲ ਦੀ ਗੱਲ ਕਰਨੀ ਆ।
ਨਹੀਂ, ਮੰਮੀ ਨੇ ਕੀ ਗੱਲ ਕਰਨੀ ਹੈ? ਕੀ ਹੋਇਆ ਵਾ?
ਹੋਇਆ ਕੀ ਆ? ਤੁਸੀਂ ਸਿਮੀ ਦਾ ਰਿਸ਼ਤਾ ਕਿਉਂ ਤੜਵਾਇਆ ਵਾ? ਜੇ ਉਹਦਾ ਚੱਲ ਹੋਣ ਡਿਆ ਸੀ ਤੇ ਹੋ ਲੈਣ ਦਿੰਦੇ, ਤੁਹਾਨੂੰ ਇਹਦੇ ਵਿੱਚ ਕਾਹਦੀ ਤੰਗੀ ਸੀ ਭਲਾ ਦੋਵਾਂ ਨੂੰ? ਤੁਸੀਂ ਨਾ ਕੋਈ ਸਵਾਦ ਦਾ ਕੰਮ ਕਰਿਓ।
ਨਹੀਂ, ਸਾਨੂੰ ਕੀ ਲੋੜ ਹੀ ਰਿਸ਼ਤਾ ਤਰਾਉਣ ਦੀ? ਇਹ ਰਿਸ਼ਤੇ ਵੱਲੋਂ ਕਹਿਣ ਡਈ ਆ, ਅਸੀਂ ਕੱਲ ਹੀ ਤਰਾਉਣਾ ਸੀ? ਸਾਨੂੰ ਕਾਹਦਾ ਫਾਹ ਪਿਆ ਸੀ?
ਉਹਦੀ ਮਾਮੀ ਖੁਦ ਦੱਸ ਕੇ ਗਈ ਆ, ਹੁਣ ਤੇ ਮੰਨ ਜੋ, ਹੁਣ ਵੀ ਨਹੀਂ ਤੁਸੀਂ ਮੰਨਣਾ ਹੈਗਾ।
ਮਾਮੀ ਦੱਸ ਕੇ ਗਈ, ਓਦਾਂ ਪਰ ਝੂਠ ਬੋਲਦੀ ਹੋਵੇ।
ਦੀਦੀ, ਤੁਹਾਨੂੰ ਮੈਂ ਕਿਹਾ ਸੀ ਨਾ, ਇਹਨਾਂ ਦੋਵਾਂ ਨੇ ਨਹੀਂ ਮੰਨਣਾ ਹੈਗਾ। ਕੋਈ ਗੱਲ ਨਹੀਂ, ਮੈਂ ਹੀ ਸੱਦਦੀ ਉਹਨਾਂ ਨੂੰ ਇੱਥੇ।
ਮੰਮੀ,
ਅਸੀਂ ਕੱਲ ਹੀ ਤਰਾਉਣਾ ਸੀ ਰਿਸ਼ਤਾ, ਸਾਨੂੰ ਕੀ ਫਾਹ ਪਿਆ ਸੀ?
ਤੁਸੀਂ ਐਵੇਂ ਨਹੀਂ ਲੜਦੇ ਉੱਥੇ ਜਾ ਕੇ।
ਇਹ ਤੇ ਚੱਲ ਹੈਗੀ ਹੈਗੀ ਹੀ, ਤੁਸੀਂ ਸਿਆਣੇ ਬਿਆਣੇ ਜੇ, ਤੁਸੀਂ ਸੋਚ ਰੱਖਿਆ ਕਰੋ ਥੋੜੀ ਬਹੁਤੀ।
ਅਸੀਂ ਨਹੀਂ ਇਹ ਕੰਮ ਕੀਤਾ, ਸਾਡਾ ਨਾਂ ਨਾ ਲਾਓ। ਰਿਸ਼ਤਾ ਆਪਣੀ ਨੀਤੀ ਟੁੱਟਾ ਵਾ।
ਸੰਦੀਪ, ਇਹਨਾਂ ਨੇ ਏਦਾਂ ਨਹੀਂ ਮੰਨਣਾ ਹੈਗਾ। ਮੈਨੂੰ ਲੱਗਦਾ ਵਾ ਵੀ ਇਹਦੀ ਮਾਮੀ ਨੂੰ ਫੋਨ ਕਰਨਾ ਹੀ ਪੈਣਾ ਵਾ।
ਇਹ ਕੌਣ ਹੁੰਦੀ ਭਲਾ ਫੋਨ ਕਰਨ ਵਾਲੀ ਮੇਰੀ ਮਾਮੀ ਨੂੰ? ਜਦੋਂ ਕੋਈ ਗੱਲ ਹੁੰਦੀ ਤੇਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੰਦੀ, ਉਹ ਕਰ ਦਿੰਦੀ ਆ। ਹੱਦ ਹੁੰਦੀ ਆ ਸੰਦੀਪ ਕੋਈ ਗੱਲ ਕਰਨ ਦੀ, ਠੀਕ ਵਾ ਨਾ? ਤੂੰ ਤੇ ਹੱਦ ਹੀ ਟੱਪੀ ਜਾਂਦੀ ਆ ਜੇ ਮੈਂ ਕੋਈ ਬੋਲਣ ਨਹੀਂ ਦਈ ਤੇ।
ਕਾਹਦੀ ਹੱਦ ਟੱਪਣ ਡਈ ਆ? ਮੈਂ ਸੱਚੀਆਂ ਸੁਣਾਉਣ ਡਈ ਆ।
ਸੱਚੀਆਂ ਤੇ ਬੜੀਆਂ ਸੁਣਾਉਂਦੀ ਆ ਤੂੰ, ਤੇ ਝੂਠੀ ਹੁੰਦੀ ਨਹੀਂ।
ਸੰਦੀਪ, ਇਹ ਹੈਗੀ ਝੂਠੀ ਆ, ਤਾਂ ਹੀ ਤੇ ਫੋਨ ਨਹੀਂ ਲਾਉਣ ਦੇਣ ਡਈ।
ਉਹ ਜਾ ਦੀਦੀ, ਆਪਣੇ ਘਰ ਜਾ ਚੰਗਾ, ਤੇਰੇ ਗਾੜੀ ਜੋੜੇ ਹੱਥ।
ਮੈਂ ਤੇਰੇ ਘਰ ਨਹੀਂ ਆਈ, ਠੀਕ ਆ ਨਾ?
ਆਹੋ
ਜਿਹੜੇ ਘਰ ਆਈ ਆ ਨਾ, ਉਹਨੂੰ ਕਹਿ ਮੇਰੇ ਗਾੜੀ ਹੱਥ ਜੋੜੇ।
ਆਈ ਆ ਤੂੰ ਉਹਦੇ ਘਰ, ਸਿਰ ਆ ਕੇ ਤਾਂ ਸਾਡਾ ਖਾਈ ਜਾਂਦੀਆਂ, ਉਧਰ ਉਹ ਆ ਜਾਂਦੀ, ਉਧਰੋਂ ਤੁਸੀਂ ਆ ਜਾਂਦੇ।
ਹਜੇ ਵੀ ਮੰਨ ਜਾ ਰੁਪਿੰਦਰ, ਕਿਉਂ ਨਹੀਂ ਮੰਨਦੀ? ਸਿਰ ਦੋ ਜੋੜੀ ਦੇ ਹੁੰਦੇ ਆ, ਤੋੜੀ ਦੇ ਥੋੜੀ ਆ। ਮੈਂ ਤਾਂ ਤੈਨੂੰ ਸਿਆਣੀ ਸਮਝਦੀ ਸੀ। ਮੰਮੀ ਐਵੇਂ ਨਹੀਂ ਜਾ ਕੇ ਉੱਥੇ ਭੁੜਕਦੇ ਕਿ ਸਾਨੂੰ ਨਹੀਂ ਦੱਸਿਆ, ਤਾਂ ਹੀ ਕਹਿੰਦੇ ਹੋਣੇ ਆ ਕਿ ਦੋਹਰੇ ਰਿਸ਼ਤਾ ਤੜਵਾਵਾਂਗੇ ਇਹਦਾ। ਜੇ ਬਹੁਤੀਆਂ ਗੱਲਾਂ ਕਰਦੀਆਂ ਵਾ ਨਾ, ਰਿਸ਼ਤਾ ਤੜਵਾਇਆ ਸੀ ਤੇ ਵਧੀਆ ਥਾਂ ਕੀਤਾ ਵਾ, ਟੱਬਰ ਵੀ ਚੰਗਾ ਮਿਲਿਆ ਈ ਉਹ। ਹੁਣ ਤੜਾ ਕੇ ਵਿਖਾਇਓ ਭਲਾ ਕਿੱਦਾਂ ਤੜਾਉਂਦੇ ਤੁਸੀਂ।
ਨਹੀਂ ਬਹੁਤੀ ਭੂਏ ਨਾ ਚਾਰ, ਆਪਣੀ ਨੀਤੀ ਟੁੱਟਾ ਵਾ। ਜਦੋਂ ਕੁੜੀ ਨੂੰ ਚੱਜ ਨਹੀਂ ਹੱਜ ਨਹੀਂ ਤਾਂ ਆਪੇ ਰਿਸ਼ਤਾ ਟੁੱਟਣਾ ਸੀ।
ਉਹ ਮੰਮੀ, ਚੁੱਪ ਕਰ ਜਾ ਤੂੰ ਵੀ, ਸਾਰਾ ਕਸੂਰ ਤੇਰਾ ਵਾ।
ਆਹ ਮੇਰਾ ਕਾਹਦਾ ਵਾ?
ਨਹੀਂ ਚੰਗੀ ਲੱਗਦੀ ਸੀ ਨਾ ਨੌ, ਸੁਣ ਲਓ।
ਉਦਣ ਉਹ ਚੰਗੀ ਸੀ ਨਾ ਸਿੰਮੀ, ਜਿੱਦਣ ਕੰਮ ਕਰਵਾਉਂਦੀਆਂ ਸੀ ਉਦਣ ਉਹਨੂੰ ਚੱਜ ਸੀ।
ਨਾ ਚੰਗੀ ਲੱਗਦੀ ਸੀ, ਬਹੁਤ ਚੱਜ ਵਾ ਉਹਨੂੰ।
ਨਹੀਂ ਜੇ ਤੂੰ ਰਿਸ਼ਤੇ ਦੀ ਗੱਲ ਕਰਦੀ ਆ ਨਾ, ਆਪਣੇ ਘਰ ਤੱਬੀ ਤੜਾਇਆ ਤੁਸੀਂ, ਠੀਕ ਵਾ ਨਾ? ਸਾਨੂੰ ਨਾ ਗੱਲਾਂ ਕਰੋ ਬਹੁਤੀਆਂ।
ਤੇ ਹੁਣ ਨਹੀਂ ਟੁੱਟ ਗਿਆ, ਹੁਣ ਨਹੀਂ ਉਹਨਾਂ ਨੇ ਕਹਿਤਾ ਕਿ ਇਹਨੂੰ ਕੰਮ ਨਹੀਂ ਆਉਂਦਾ, ਚੰਗੀ ਨਹੀਂ ਆ।
ਟੁੱਟ ਨਹੀਂ ਗਿਆ ਤੇ ਟੁੱਟ ਜਾਊਗਾ, ਨਹੀਂ ਟੁੱਟਾ ਤੇ
ਰੁਪਿੰਦਰ, ਬੱਸ ਵੀ ਕਰ। ਜੇ ਗਲਤੀ ਕੀਤੀ ਹੈ ਨਾ ਤਾਂ ਉਹਨੂੰ ਮੰਨੀ ਦਾ ਵੀ ਹੋਈਦਾ ਵਾ।
ਅਸੀਂ ਕੋਈ ਗਲਤੀ ਨਹੀਂ ਕੀਤੀ, ਠੀਕ ਵਾ ਨਾ? ਸਿੱਧੀ ਗੱਲ ਵਾ।
ਸੰਦੀਪ, ਇਹਨਾਂ ਨੇ ਨੀਗਾ ਮੰਨਣਾ ਤੇ ਤੂੰ ਐਵੇਂ ਨਾ ਖਪੀ ਨਾ ਜਾ ਬਹੁਤਾ। ਜਿਹੜਾ ਕੰਮ ਹੋਣਾ ਸੀ ਉਹ ਹੋ ਗਿਆ।
ਐਵੇਂ ਆ ਕੇ ਡੈ ਪੈਂਦੀਆਂ।
ਦੀਦੀ ਖਪਾ ਨਾ ਤੇ ਹੋਰ ਕੀ ਕਰਾਂ? ਦੀਦੀ ਇੱਕ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਮੰਮੀ ਨੂੰ ਜੋ ਮਰਜ਼ੀ ਹੋ ਜੇ, ਮੈਂ ਨਹੀਂ ਵੜਦੀ ਇੱਥੇ। ਮੇਰੇ ਵੱਲੋਂ ਜੀਣ ਭਾਵੇਂ ਮੇਰੇ ਵੱਲੋਂ ਮਰਨ।
ਨਹੀਂ ਮੈਂ ਕਾਹਲੀ ਪਵਾਂ ਮੰਜੀ ਤੇ ਇਹੋ ਪਵੇ ਹਾਂ।
ਮੰਮੀ, ਤੂੰ ਇਹੋ ਸੁਖਣਾ ਸੁਖਿਆ ਕਰ, ਤੂੰ ਨਾ ਉਹਨਾਂ ਵੱਲ ਦੀ ਗੱਲ ਕਰਿਆ ਕਰ ਕਦੇ ਵੀ।
ਉਹ ਸੁੱਖਣਾ ਸੁੱਖ ਦੀ ਤੇ ਮੈਂ ਨਹੀਂ ਸੁੱਖ ਸਕਦੀ।
ਬਥੇਰੀ ਸੇਵਾ ਕੀਤੀ ਉਹਨੇ ਤੇਰੀ, ਪਰ ਤੈਨੂੰ ਨਹੀਂ ਲੱਗਦੀ ਹੈਗੀ।
ਤੇਰੀ ਸੇਵਾ ਕੀਤੀ, ਸੇਵਾ ਕਰਕੇ ਤੇ ਆਹ ਮਗਰੋਂ ਗੱਲਾਂ ਮਿਹਣੇ ਮਾਰਨ ਡਈ ਆ। ਇਹੋ ਜਿਹੇ ਸੇਵਾ ਕਰਨ ਕੇ ਵੀ ਤੁਰਿਆ ਸੀ।
ਦੀਦੀ ਮੇਰੀ ਸੁਣੋ ਗੱਲ, ਤੁਸੀਂ ਜਦੋਂ ਸਾਡੇ ਘਰ ਆਉਂਦੇ ਆ ਨਾ, ਉਦੋਂ ਹੀ ਸਾਡੇ ਘਰ ਕਪੱਤ ਪੈਂਦਾ ਵਾ। ਇਹ ਤੋਂ ਚੰਗਾ ਇਹੋ ਹੀ ਆ ਵੀ ਆਪਣੇ ਘਰ ਰਿਹਾ ਕਰੋ। ਆਉਂਦੇ ਤੁਸੀਂ ਇੱਕ ਦਿਨ ਵਾ ਤੇ ਮੁੜ ਕੇ ਫਸਾਦ ਤੁਸੀਂ ਸਾਡੇ ਘਰ ਪਾ ਦਿੰਦੇ ਆ।
ਤੂੰ ਕੌਣ ਹੁੰਦੀ ਮੈਨੂੰ ਘਰੋਂ ਕੱਢਣ ਵਾਲੀ? ਆ ਬੈਠੀ ਹੈ ਨਾ, ਇਹਨੂੰ ਕਹਿ ਵੀ ਇੱਕ ਵਾਰੀ ਕਹਿ ਦੇ ਵੀ ਇੱਥੋਂ ਚੱਲ ਜਾ ਤੇ ਮੈਂ ਚੱਲ ਜੂੰਗੀ। ਘਰ ਕਿੱਡੀ ਤੂੰ ਪਿੱਛਿਓਂ ਲੈ ਕੇ ਆਈ ਆ, ਜਦੋਂ ਨਹੀਂ ਉਦੋਂ ਹੀ ਘਰੋਂ ਚੱਲ ਜਾ, ਘਰੋਂ ਚੱਲ ਜਾ। ਕਰਤੂਤਾਂ ਤੁਹਾਡੀਆਂ ਆਪਣੀਆਂ ਵਾ ਤੇ ਮੱਥੇ ਮੇਰੇ ਮੜੀ ਜਾਂਦੀਆਂ ਹੁਣ।
ਛੱਡੋ ਆਪਣਾ ਗੱਲ ਨੂੰ, ਆ ਇੱਧਰ। ਉਹ ਆਪਣੇ ਘਰ ਚਲ ਗਈ, ਤੁਸੀਂ ਆਪਣੀ ਲੜਾਈ ਪਾਈ ਆ।
ਮੰਮੀ ਗੱਲ ਕੋਈ ਕਰਨ ਦੀ ਲਿਮਟ ਹੁੰਦੀ ਆ, ਇਹ ਥੋੜਾ ਜੋ ਮਰਜ਼ੀ ਬੋਲੀ ਜਾਓ।
ਤੇ ਤੁਸੀਂ ਏਦਾਂ ਦੇ ਕੰਮ ਕਰਦੀਆਂ ਹੀ ਕਿਉਂ ਆ ਜਿਹੜੀ ਲੜਾਈ ਪਵੇ?
ਆਹੋ ਅਸੀਂ ਕਰਦੀਆਂ ਵਾ ਸਾਰੇ ਕੰਮ ਤੇ ਆਪਣਾ ਘਰ ਵੇਖੋ ਪਹਿਲਾਂ ਜਾ ਕੇ ਆਪਣੇ।
ਵੇਖਿਆ ਹੀ ਆ ਮੈਂ ਘਰ।
ਚੱਲ ਛੱਡ ਪੜਾ, ਆ ਜਾ।
ਦਲਜੀਤ ਆਵਾਜ਼ਾਂ ਮਾਰਨ ਡਿਆ ਸੀ, ਘਰੇ ਆ ਜਾਂਦਾ ਉੱਥੇ।
ਡਿਊਟੀ ਗਿਆ ਨਹੀਂ ਅੱਜ?
ਜਾਣਾ ਵਾ ਜੇ।
ਉਹ ਲੇਟ ਹੀ ਆਉਣਾ ਸੀ ਅੱਜ ਅਫਸਰਾਂ ਨੇ ਤੇ ਉਹ ਆਂਦੇ ਕੋਈ ਗੱਲ ਨਹੀਂ ਲੇਟ।
ਬੁੜੀ ਨੂੰ ਜਾਂਦਾ ਨਹੀਂ, ਮੈਨੂੰ ਲੱਗਾ ਪਤਾ ਤੇਰਾ। ਕਿੱਥੇ ਰਹਿਣਾ ਤੂੰ?
ਉਹ ਘਰ ਦੇ ਵੀ ਇਹੋ ਗੱਲ ਕਹੀ ਜਾਣ ਡਿਆ, ਤੂੰ ਵੀ ਇਹੋ ਗੱਲ ਕਹਿਣ ਡਿਆ ਵਾ। ਤੁਸੀਂ ਮੈਨੂੰ ਕਿੱਥੇ ਵੇਖ ਲਿਆ ਵਾ?
ਉਹ ਮੈਂ ਗਿਆ ਵੀ ਦਫ਼ਤਰ ਉਦਣ, ਤੂੰ ਦਫ਼ਤਰ ਨਹੀਂ ਮਿਲਿਆ ਮੈਨੂੰ।
ਤੇ ਮੈਂ ਕਿਤੇ ਗਾਂਹ ਪਿਛਾਂਹ ਗਿਆ ਹੋਊਗਾ ਕਾਗਜ਼ ਪੱਤਰ ਦੇਣ,
ਉਹ ਲਵਲੀ ਹੋਰ ਕਿਹਨੂੰ ਸਦਾਈ ਬਣਾਈ, ਠੀਕ ਹੈ ਨਾ, ਮੈਨੂੰ ਨਾ ਬਣਾ।
ਤੇ ਹੋਰ ਮੈਂ ਕਿੱਥੇ ਜਾਣਾ ਵਾ? ਡਿਊਟੀ ਨਹੀਂ ਜਾਣਾ ਤੇ।
ਇਹ ਮੈਨੂੰ ਵੀ ਪਤਾ, ਤੈਨੂੰ ਵੀ ਪਤਾ ਤੂੰ ਕਿੱਥੇ ਜਾਂਦਾ ਵਾ। ਉਹ ਮੇਰੀ ਗੱਲ ਸੁਣ, ਉਹਦੇ ਕੈਪਸੂਲ ਜੇਬ 'ਚ ਪਾਈ ਫਿਰਦਾ ਸੀ, ਕੌਣ ਖਾਂਦਾ ਉਹ? ਇਹ ਹੋਰ ਕਿਹਨੂੰ ਸਦਾਈ ਬਣਾਈ, ਮੈਨੂੰ ਸਾਰਾ ਪਤਾ ਲੱਗ ਗਿਆ ਤੂੰ ਕੀ ਕਰਦਾ ਕੀ ਨਹੀਂ ਤੇ ਕਿਹਨਾਂ ਨਾਲ ਤੂੰ ਫਿਰਦਾ ਵਾ। ਸੁਧਰ ਜਾ, ਅਜੇ ਵੀ ਟਾਈਮ ਹੈਗਾ ਹੀ ਉਹ।
ਓਹੋ, ਉਹ ਜਿਹੜੇ ਕੈਪਸੂਲ ਕਹਿਣ ਡਿਆ ਵਾ, ਤੈਨੂੰ ਕਿੱਦਾਂ ਪਤਾ ਮੇਰੀ ਜੇਬ 'ਚ ਕੈਪਸੂਲ ਪਏ ਸੀ? ਮਾਤਾ ਨੇ ਦੱਸਿਆ ਹੋਣਾ ਤੈਨੂੰ। ਓਏ ਉਹਦੇ ਮੁੰਡੇ ਨੇ ਫੜਾਏ ਸੀ ਤੇ ਦੂਜੇ ਮੁੰਡੇ ਨੂੰ ਫੜਾਉਣੇ ਸੀ, ਮੈਨੂੰ ਚੇਤਾ ਭੁੱਲ ਗਿਆ ਤੇ ਉਹ ਮੇਰੀ ਜੇਬ 'ਚ ਹੀ ਆ ਗਏ ਫੇਰ। ਤੇ ਤੁਸੀਂ ਉਹ ਹਊਆ ਬਣਾ ਲਿਆ ਵਾ ਵੀ ਇਹ ਖਾਂਦਾ ਵਾ। ਉਹ ਭਰਾ ਅਕਲ ਤੋਂ ਕੰਮ ਲਓ ਕੋਈ, ਮੈਂ ਨੀ ਗਾ ਖਾਂਦਾ ਕੱਖ ਵੀ। ਘਰ ਦੇ ਵੀ ਇਹੋ ਗੱਲ ਕਹੀ ਜਾਂਦੇ ਆ, ਤੂੰ ਵੀ ਇਹੋ ਗੱਲ ਕਹੀ ਜਾਂਦਾ।
ਓਏ ਅਕਲ ਤੋਂ ਅਸੀਂ ਨਹੀਂ ਕੰਮ ਲੈਣਾ, ਅਕਲ ਤੋਂ ਤੂੰ ਕੰਮ ਲੈ ਜੋ ਤੂੰ ਕਰਦਾ ਫਿਰਨ ਡਿਆ ਵਾ। ਤੇ ਨਾਲੇ ਮੇਰੀ ਸੁਣ ਗੱਲ, ਤੇਰੀ ਘਰ ਦੀ ਕਿੰਨੇ ਕੁ ਚੰਗੇ ਕੰਮ ਕਰਨ ਡਈ ਆ? ਨਾਲੇ ਮੰਮੀ ਨੇ ਕੀ ਕੀਤਾ ਵਾ?
ਉਹਨੇ ਕੀ ਕਰਤਾ ਵਾ?
ਤੈਨੂੰ ਨਹੀਂ ਪਤਾ ਕੀ ਕੀਤਾ ਵਾ?
ਮੈਨੂੰ ਕਿਸੇ ਗੱਲ ਦਾ ਪਤਾ ਹੋਵੇ ਤਾਂ ਤੈਨੂੰ ਦੱਸਾਂ।
ਉਹ ਧੀ ਧਿਆਣੀ ਸੀ ਵਿਚਾਰੀ, ਉਹਦਾ ਜਾ ਕੇ ਰਿਸ਼ਤਾ ਤੋਰ ਕੇ ਆਈਆਂ ਦੋਵੇਂ ਜਣੀਆਂ ਜਾ ਕੇ।
ਉਹ ਮੈਨੂੰ ਨਹੀਂ ਭਰਾ ਕਿਸੇ ਗੱਲ ਦਾ ਵੀ ਪਤਾ।
ਤੂੰ ਨਾ ਝੁੱਡੂ ਬਣਿਆ ਰਿਹਾ ਕਰ, ਠੀਕ ਹੈ ਨਾ?
ਉਹ ਮੇਰੀ ਗੱਲ ਸੁਣ, ਦੋਵਾਂ 'ਚ ਮਾਰੀ ਕਿੰਨੇ ਆ ਭਾਨੀ, ਇਹ ਤਾਂ ਪਤਾ ਲੱਗੇ।
ਉਹ ਰੁਪਿੰਦਰ ਤੇ ਮੰਮੀ ਦੋਵੇਂ ਗਈਆਂ ਸੀ ਉਹਨਾਂ ਦੇ ਘਰ, ਉਸੇ ਜਾ ਕੇ ਉਹਨਾਂ ਸ਼ਰਮ ਹੈਗੀ ਉਹਨਾਂ ਨੂੰ ਮਾੜੀ ਮੋਟੀ।
ਤੇ ਮੈਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ।
ਮੰਮੀ ਤੇ ਐ ਉਹ ਆਏ ਦੀ ਆ, ਉਹਨੇ ਰੁਪਿੰਦਰ ਨੂੰ ਸਮਝਾ ਲਾ ਮਾੜਾ ਮੋਟਾ ਕੁਛ, ਜਾ ਕੇ ਤੇ ਲੈ ਗਈ ਨਾਲ ਸਕੂਟਰੀ ਤੇ ਉਹਨੂੰ।
ਉਹ ਮੈਨੂੰ ਕਿਸੇ ਗੱਲ ਦਾ ਪਤਾ ਹੋਏ ਤੇ ਫੇਰ ਹੀ ਆ, ਤੂੰ ਮੇਰੇ ਦੁਆਲੇ ਹੋਈ ਜਾਣ ਡਿਆ।
ਤੇ ਗੱਲ ਦਾ ਪਤਾ ਕਰਨਾ ਫਿਰ ਘਰੋਂ, ਉਹਨਾਂ ਨੂੰ ਸਮਝਾ ਕੇ ਤੇ ਮਾੜਾ ਮੋਟਾ ਉਹਨਾਂ ਨੂੰ।
ਪਤਾ ਤੇ ਮੈਨੂੰ ਤੇਰੇ ਕੋਲ ਲੱਗਾ ਵਾ ਵੀ ਭਾਨੀ ਮਾਰਤੀ ਇਹਨਾਂ ਨੇ, ਤੇ ਫੇਰ ਹੀ ਪੁੱਛੂੰਗਾ ਹੁਣ ਜਾ ਕੇ।
ਹੁਣ ਤੂੰ ਦੱਸ ਕਿੰਨਾ ਕੁ ਚੰਗਾ ਕੰਮ ਕੀਤਾ ਸੀ? ਉਹ ਮਹਾਂ ਵਿਚਾਰੀ ਉਹਦਾ ਮਾਂ ਪਿਓ ਦੇ ਸਿਰ ਤੇ ਹੰਨੀ ਆ, ਤੇ ਕਿੱਦਾਂ ਦੇ ਕੰਮ ਕਰਨ ਦੀਆਂ ਇਹ?
ਉਹ ਕੋਈ ਗੱਲ ਨਹੀਂ, ਇਹਨਾਂ ਨੂੰ ਪੁੱਛ ਲੈਣਾ ਮੈਂ ਜਾ ਕੇ।
ਪੁੱਛਣਾ ਭਾਵੇਂ ਤੂੰ ਕਦੋਂ ਆ ਤੂੰ।
ਤੇ ਤੂੰ ਹੀ ਪੁੱਛ ਲੈ ਹਾਂ ਜਾਂ ਮੇਰੇ ਨਾਲ, ਤੇਰੀ ਵੀ ਤਾਂ ਮਾਂ ਲੱਗਦੀ ਆ।
ਮੈਂ ਉਹਨਾਂ ਨੂੰ ਕੀ ਪੁੱਛਾਂ? ਸੰਦੀਪ ਆ ਕੇ ਕਰ ਗਈ ਇਹਨਾਂ ਦੀ ਚੰਗੀ ਭਲੀ।
ਸੰਦੀਪ ਕਰ ਗਈ ਆ ਤੇ ਤੂੰ ਵੀ ਕਰ ਜਾ ਮਾੜੀ ਮੋਟੀ ਇਹਨਾਂ ਦੀ।
ਤੂੰ ਨਾ ਕਰੀ ਕੋ, ਠੀਕ ਹੈ ਨਾ? ਸਾਨੂੰ ਕਹਿੰਦਾ ਰਵੀਂ।
ਤੇ ਮੈਂ ਕੀ ਕਰਾਂ ਹੁਣ, ਘਰੋਂ ਕੱਢਦਾ ਬਾਹਰ ਇਹਨਾਂ ਨੂੰ? ਤੁਸੀਂ ਦੱਸਦੇ ਕਿਉਂ ਜੇ ਇਹਨਾਂ ਨੂੰ?
ਉਹ ਸਮਝਾ ਮਾੜਾ ਮੋਟਾ ਕੋਹ ਨੂੰ ਰੁਪਿੰਦਰ ਨੂੰ, ਇਦਾਂ ਦੇ ਕੰਮ ਨਹੀਂ ਕਰੀਦੇ।
ਜੇ ਰਿਸ਼ਤਾ ਹੋਣ ਡਿਆ ਸੀ ਤੇ ਤੂੰ ਦੱਸਿਆ ਕਿਉਂ ਇਹਨਾਂ ਨੂੰ ਵੀ ਰਿਸ਼ਤਾ ਹੋਣ ਡਿਆ ਉੱਥੇ?
ਉਹ ਯਾਰ ਅਸੀਂ ਤਾਂ ਆਪਣਾ ਸਮਝ ਲਿਆ ਕਿਤੇ,
ਤੈਨੂੰ ਅੱਗੇ ਨਹੀਂ ਲੱਗੀ? ਇੱਕ ਦੋ ਵਾਰੀ ਤਾਂ ਅੱਗੇ ਭਾਨੀਆਂ ਮਾਰੀਆਂ ਇਹਨਾਂ ਨੇ, ਉਦੋਂ ਨਹੀਂ ਲੱਗੀ ਤੈਨੂੰ?
ਸਾਨੂੰ ਨਹੀਂ ਨਾ ਪਤਾ, ਸਾਨੂੰ ਪਤਾ ਇਹਨਾਂ ਨੇ ਮਾਰੀਆਂ ਵਾ ਤੇ ਅਸੀਂ ਤਾਂ ਕੰਮ ਕਰਦੇ ਹੀ ਨਾ। ਜਾ ਕੇ ਤੇ ਪੁੱਛ ਉਹਨੂੰ, ਠੀਕ ਹੈ ਨਾ? ਤੇ ਨਾਲੇ ਨਾ ਉਹ ਕੰਮ ਛੱਡ ਦੇ, ਆ ਘਰ ਦੇ ਦਾ ਬਣਾਇਆ ਨਾ ਦੋ ਮੰਜ਼ਲੀ, ਇਹ ਵਿਕ ਜਾਂਦੇ ਹੁੰਦੇ ਹੀ ਉਹ, ਜੇ ਨਾ ਮੇਰੀ ਗੱਲ ਮੰਨੀ ਤੇ।
ਜਿੱਦਾਂ ਦੇ ਕੰਮ ਦੱਸਣ ਡਿਆ ਵਾ ਰੁਪਿੰਦਰ ਨਾ ਮੇਰੀ ਥਾਂ ਥਾਂ ਤੇ ਬੇਇੱਜ਼ਤੀ ਕਰਾਉਣ ਡਈ ਆ, ਤੇ ਉਹੋ ਜਿਹੀ ਮੰਮੀ ਆ ਜਿਹੜੀ ਨਾਲ ਰਲੀ ਆ ਇਹਦੇ। ਇਹ ਮੈਨੂੰ ਰੋਕਣ ਤੇ ਡਿਆ ਵਾ ਨਸ਼ੇ ਤੋਂ, ਪਰ ਇਹਦਾ ਹੱਲ ਨਾ ਹੈ ਨਸ਼ਾ ਹੀ ਆ। ਇਹ ਆ ਵੀ ਖਾ ਪੀ ਕੇ ਬੰਦਾ ਸੁੱਤਾ ਤੇ ਰਹਿੰਦਾ, ਟੈਨਸ਼ਨ ਤੇ ਨੀ ਨਾ ਕੋਈ ਵੀ। ਇਹਦੀ ਕਲਾਸ ਲਾਉਣਾ ਮੈਂ ਜਾ ਕੇ ਵੀ ਇਹ ਕਰਦੀ ਫਿਰਦੀ।
ਦਲਜੀਤ ਸਿੱਧੋ ਸਿੱਧੀ ਕਹਿਣ ਡਿਆ ਵਾ ਰੁਪਿੰਦਰ ਨੇ ਭਾਨੀ ਮਾਰੀ ਆ, ਕਿਤੇ ਵਿੱਚ ਮੇਰਾ ਨਾਂ ਨਾ ਲੱਗ ਜੇ। ਲਵਲੀ ਨੇ ਰੁਪਿੰਦਰ ਨੂੰ ਜਾ ਕੇ ਬੋਲਣਾ ਵਾ, ਕਿਤੇ ਮੇਰਾ ਨਾ ਵਿੱਚ ਨਾ ਆ ਜੇ। ਜਾ ਕੇ ਮੈਂ ਵੇਖਣੀ ਆ ਰੁਪਿੰਦਰ ਨੂੰ ਕੀ ਕਹਿੰਦਾ ਵਾ। ਜੇ ਮੇਰਾ ਨਾਂ ਵਿੱਚ ਆ ਗਿਆ ਤੇ ਮੈਂ ਇਹਨਾਂ ਦੇ ਘਰਾਂ ਵਿੱਚ ਕਿੱਦਾਂ ਜਾਵਾਂ ਕਰਾਂਗੀ?
ਰੁਪਿੰਦਰ, ਪਤਾ ਨਹੀਂ ਕਿੱਥੇ ਆ ਹੁਣ। ਉਹ ਮੇਰੀ ਗੱਲ ਸੁਣ, ਹਾਂ ਕੰਮ ਛੱਡ ਤੇ ਇੱਥੇ ਬਹਿ।
ਕੀ ਹੋਇਆ ਵਾ?
ਬਹਿ ਸਹੀ ਇੱਥੇ।
ਦਸ ਕੰਮ ਕਰਨ ਦੀ ਤੇ ਕੰਮ ਕਰ ਲੈਣ ਦੋ। ਹਾਂ,
ਉਹ ਕੰਮ ਤੇ ਤੂੰ ਡਈ ਆ ਕਰਨ, ਦਲਜੀਤ ਟੱਕਰਿਆ ਸੀ ਮੈਨੂੰ ਬਾਹਰ ਤੇ ਉਹ ਕਹਿਣ ਡਿਆ ਤੁਸੀਂ ਭਾਨੀ ਮਾਰੀ ਆ ਨੌ ਸੱਸ ਨੇ।
ਅੱਛਾ, ਹੁਣ ਉਹਦੀ ਵਾਰੀ ਆ ਗਈ ਆ।
ਓਏ ਉਹਦੀ ਵਾਰੀ ਦਾ ਨਹੀਂ ਮੈਨੂੰ ਪਤਾ, ਜਿਹੜੀ ਗੱਲ ਮੈਂ ਪੁੱਛੀ ਆ ਨਾ ਉਹ ਦੱਸ ਮੈਨੂੰ।
ਨਹੀਂ, ਪਹਿਲਾਂ ਸੰਦੀਪ ਆਈ ਸੀ, ਉਹ ਆ ਕੇ ਇੱਥੇ ਬੜਾ ਬੋਲ ਕੇ ਗਈ ਆ ਤੇ ਹੁਣ ਉਹ ਡੈ ਪਿਆ ਬੋਲਣ।
ਤੇ ਉਹਨਾਂ ਬੋਲਣਾ ਨਹੀਂ ਆ, ਕੰਮ ਤਾਂ ਤੁਸੀਂ ਬੜਾ ਸਵਾਦ ਦਾ ਕੀਤਾ ਵਾ, ਤੁਹਾਨੂੰ ਕੀ ਲੋੜ ਹੀ ਭਾਨੀ ਮਾਰਨ ਦੀ?
ਅਸੀਂ ਅਸੀਂ ਕੋਈ ਕੰਮ ਨਹੀਂ ਕੀਤਾ, ਠੀਕ ਵਾ ਨਾ? ਮੰਮੀ ਨੂੰ ਪੁੱਛੋ ਜਾ ਕੇ,
ਮੰਮੀ ਵੀ ਤੇਰੇ ਨਾਲ ਹੀ ਰਲੀ ਆ ਤੇ ਤੂੰ ਮੰਮੀ ਨਾਲ ਰਲੀ ਆ।
ਸਾਨੂੰ ਨੀ ਗਾ ਪਤਾ ਕਿਸੇ ਗੱਲ ਦਾ ਵੀ, ਠੀਕ ਵਾ ਨਾ? ਉਹ ਆਪਣੇ ਕੋਲੋਂ ਮਰੀ ਜਾਂਦੇ ਆ।
ਉਹ ਤੂੰ ਮੈਨੂੰ ਸੱਚੀ ਗੱਲ ਦੱਸ ਵੀ ਹੋਈ ਕੀ ਆ, ਤੂੰ ਗਈ ਸੀ ਨਾ ਨਾਲ ਮੰਮੀ ਦੇ?
ਆਪਾਂ ਤੇ ਉਦਾਂ ਮਿਲਣ ਗਿਲਣ ਗਈਆਂ ਸੀ, ਜ਼ਰੂਰੀ ਥੋੜਾ ਇਸੇ ਕੰਮ ਹੀ ਗਈਆਂ ਸੀ। ਜੇ ਬੰਦਾ ਉਦਾਂ ਚੱਲ ਜੇ, ਇਹਦਾ ਮਤਲਬ ਇਹ ਥੋੜਾ ਹੁੰਦਾ ਵਾ।
ਕੋਈ ਨਾ ਕੋਈ ਗੱਲ ਹੋਈ ਆ ਤੇ ਤੁਹਾਡਾ ਨਾਂ ਲੱਗਾ ਵਾ। ਉਹ ਤੇਰੀ ਮਾਮੀ ਨੇ ਨਾ ਆਪ ਦੱਸਿਆ ਵਾ ਆਣ ਕੇ, ਤੂੰ ਕਿੱਦਾਂ ਝੂਠ ਬੋਲੀ ਜਾਣ ਡਈ ਆ? ਉਹ ਸਿਆਣੀ ਬਿਆਣੀ ਝੂਠ ਮਾਰ ਗਈ ਆ।
ਜੇ ਤੁਹਾਨੂੰ ਬਹੁਤਾ ਸ਼ੱਕ ਵਾ ਨਾ ਤੇ ਜਾਓ ਫਿਰ ਕੀਤਾ ਜੇ। ਜਦੋਂ ਫਿਰ ਇੱਥੇ ਆ ਕੇ ਸਾਡੀ ਬੇਇੱਜ਼ਤੀ ਕਰਦੇ ਆ, ਅਸੀਂ ਕਿੰਨੀ ਕਰਵਾਈ ਜਾਈਏ?
ਉਹ ਮੇਰੀ ਸੁਣ ਗੱਲ, ਜਿੰਨੀ ਤੂੰ ਮੇਰੀ ਬੇਇੱਜ਼ਤੀ ਕਰਾਉਂਦੀ ਆ ਨਾ ਬਾਹਰ, ਜਿਹੜੇ ਕੰਮ 'ਚ ਹੁਣ ਮੈਂ ਪੈ ਗਿਆ ਵਾ ਨਾ, ਆ ਘਰ ਹੀ ਵੇਚ ਦੇਣਾ ਮੈਂ।
ਕਰਦੇ ਰਹੋ ਜੋ ਕਰਨਾ ਵਾ, ਠੀਕ ਵਾ ਨਾ? ਉਹ ਇੱਕੋ ਗੱਲ ਹੀ ਕਰੀ ਜਾਂਦੇ ਆ, ਉਹਨਾਂ ਦੀ ਤੁਸੀਂ ਸੁਣੀ ਜਾਣੀ ਆ ਵਾ, ਆਪਣੀ ਤੁਸੀਂ ਕਰਨੀ ਹੈਗੀ।
ਤੂੰ ਕੁਛ ਜ਼ਿਆਦਾ ਨੀ ਗਾ ਬੋਲਣ ਡਿਆ ਪਈ।
ਮੈਂ ਤੁਹਾਨੂੰ ਕੀ ਕਹਿਣੀ ਆ, ਜਿਹੜੀ ਕੋਈ ਗੱਲ ਹੁੰਦੀ ਮੇਰੇ ਦੁਆਲੇ ਹੋ ਜਾਣਾ ਹੁੰਦਾ। ਵੇਚਣਾ ਤੇ ਵੇਚ ਦੋ ਸਾਰਾ ਕੁਝ, ਮੈਂ ਇਕੱਲੀ ਨੇ ਨਹੀਂ ਖਾਣਾ ਹੈਗਾ ਵੀ।
ਉਹ ਨਹੀਂ, ਵਿਆਹ ਤੇ ਉਹਨਾਂ ਕਰਨਾ ਸੀ, ਤੁਹਾਨੂੰ ਕਾਹਦੀ ਦਿੱਕਤ ਹੋਣ ਡਈ ਆ?
ਕਰਨਾ ਸੀ ਵਿਆਹ, ਜਦੋਂ ਇੱਥੇ ਆ ਕੇ ਉਹ ਗੱਲਾਂ ਬਾਤਾਂ ਕਰਦੇ ਜਰੀਆਂ ਜਾਂਦੀਆਂ ਵਾ, ਉਹਨਾਂ ਦੇ ਤੁਸੀਂ ਮਗਰ ਲੱਗੀ ਜਾਣਾ ਵਾ। ਜਾਓ ਕਰ ਲਓ ਜੋ ਕਰਨਾ ਵਾ ਵੀ,
ਉਹ ਮੈਂ ਕੀ ਕਰਨਾ ਵਾ, ਮੇਰੇ ਕੋਲ ਤਾਂ ਫਿਰ ਇੱਕੋ ਹਾਲ ਹੀ ਓ।
ਕਰ ਲਓ ਜੋ ਕਰਨਾ ਵਾ, ਠੀਕ ਵਾ ਨਾ?
ਤੂੰ ਏਦਾਂ ਨਹੀਂ ਹਟਣਾ,
ਹਾਦੀ ਹੋਈ ਤੁਹਾਡੇ ਵੱਲ, ਜਦੋਂ ਵੀ ਉਹਦੇ ਫੜ ਕੇ ਡਹਿ ਪੈਂਦੇ ਆ ਵੀ, ਜਦੋਂ ਨਹੀਂ ਉਹਦੇ ਫੜ ਕੇ ਮਾਰਨ ਡਹਿ ਪੈਂਦੇ ਆ ਵੀ। ਹੁਣ ਏਦਾਂ ਕਰਨੀ ਆ, ਮੈਂ ਆਪਣਾ ਸਿਆਪਾ ਹੀ ਨਿਬੇੜ ਲੈਣਾ ਵਾ। ਮੇਰਾ ਕਰਕੇ ਸਭ ਕੁਝ ਹੋਣ ਦਿਆ ਵਾ ਨਾ ਵੀ ਇਹ ਏਦਾਂ ਕਰਦੀ ਆ।
ਕੀ ਤੁਸੀਂ ਲਵਲੀ ਇੰਨਾ ਰੋਲਾ ਪਾਇਆ ਵਾ?
ਆਪੇ ਜਾ ਕੇ ਪੁੱਛ ਲਓ।
ਕੀ ਗੱਲ ਰੁਪਿੰਦਰ, ਕਿੱਥੇ ਚੱਲੀ ਆ?
ਛੱਡ ਦੇ ਦੀਦੀ ਮੈਨੂੰ, ਹਾਦੀ ਹੋਈ ਹੈ ਕਿਤੇ ਇਹਨਾਂ ਵਾਲੀ ਤੇ ਕਿਤੇ।
ਗੱਲ ਕੀ ਹੋਈ ਆ?
ਛੱਡ ਦੋ, ਮੈਂ ਤੁਹਾਨੂੰ ਕਹਿਣ ਦੀ ਆ ਨਾ, ਇਹਦੀ ਸਿਆਪਾ ਨਿਬੇੜਨ ਦੀ।
ਨਹੀਂ ਦੱਸ ਤੇ ਸਹੀ ਗੱਲ ਕੀ ਹੋਈ ਆ? ਨਹੀਂ ਗੱਲ ਕੀ ਆ ਰੁਪਿੰਦਰ, ਗੱਲ ਕੀ ਹੋਈ?
ਜਦੋਂ ਕੋਈ ਗੱਲ ਹੁੰਦੀ ਆ ਗਿਆ ਸਾਡੇ ਘਰ ਕਪੱਤ ਪੰਜ।
ਤੂੰ ਉਹਨਾਂ ਪਿੱਛੇ ਲੜੀ ਜਾਣ ਡਈ ਆ।
ਦੀਦੀ ਛੱਡ ਦੋ ਤੁਸੀਂ ਮੈਨੂੰ, ਮੈਂ ਹੁਣ ਜੋ ਕਰਨਾ ਕਰਕੇ ਰਹਿਣਾ, ਠੀਕ ਵਾ ਨਾ?
ਨਹੀਂ ਕੀ ਗੱਲ ਲੱਗੀ ਆ?
ਹਟ ਕੇ ਨਹੀਂ ਦੀਦੀ ਛੱਡ ਦੋ ਤੁਸੀਂ ਮੈਨੂੰ, ਛੱਡ ਦੋ, ਮੈਂ ਤੁਹਾਨੂੰ ਕਹਿਣ ਦੀ ਆ ਨਾ, ਹੱਦ ਹੀ ਹੋਈ ਹੈ ਕਿਤੇ ਇਹਨਾਂ ਵਾਲੀ ਤੇ ਕਿਤੇ।
ਇੱਧਰ ਆ, ਕਿਹਨਾਂ ਪਿੱਛੇ ਡਈ ਆ ਲੜਨ ਤੂੰ? ਨਹੀਂ ਲੜਨ ਕਿਹਨਾਂ ਪਿੱਛੇ ਡਈ ਆ ਤੂੰ? ਤੂੰ ਉਹਨਾਂ ਨੰਗਾ ਪਿੱਛੇ ਲੱਗ ਕੇ ਮਰਨ ਲੱਗੀ ਆ। ਤੇਰੇ ਕੋਲ ਤਾਂ ਸਭ ਕੁਛ ਵਾ, ਮਹਿਲ ਸੱਤੇ ਆ ਤੂੰ ਇੰਨੇ ਸੋਹਣੇ, ਉਹਨਾਂ ਦੇ ਪੱਲੇ ਕੀ ਆ? ਅਸੀਂ ਉਹਨਾਂ ਨੂੰ ਮਾਰਨਾ ਵਾ, ਅਸੀਂ ਆਪ ਨਹੀਂ ਮਰਨਾ।
ਦੀਦੀ ਤੁਹਾਨੂੰ ਕੀ ਪਤਾ ਵਾ, ਜਦੋਂ ਕੋਈ ਗੱਲ ਹੁੰਦੀ ਹੈ ਨਾ, ਇਹ ਸਿੱਧਾ ਮੇਰੇ ਆਗੇ ਦੁਆਲੇ ਹੋ ਜਾਂਦੇ ਆ। ਹੁਣ ਵੀ ਮੇਰੇ ਨਾ ਚਪੇੜ ਮਾਰ ਦਿੱਤੀ ਆ ਤੇ ਮੈਂ ਖਿਜੀ ਖੱਪੀ ਕੀ ਕਰਦੀ ਫਿਰ? ਇਹ ਤੋਂ ਚੰਗਾ ਇਹੋ ਸਿਆਪਾ ਨਿਬੜ ਜਾਂਦਾ ਤਾਂ ਆਪੇ ਇਹ ਘਰ ਦੇ ਵਿੱਚ ਰਹਿੰਦੇ, ਜਿੱਦਾਂ ਮਰਜ਼ੀ ਕਰਦੇ ਰਹਿੰਦੇ।
ਜੇ ਤੇਰੇ ਚਪੇੜ ਵੱਜੀ ਆ ਨਾ, ਇਹਦਾ ਬਦਲਾ ਸੰਦੀਪ ਕੋ ਲੈਣਾ ਵਾ। ਤੂੰ ਆਪਣੇ ਘਰ 'ਚ ਨਹੀਂ ਲੜਾਈ ਪਾਉਣੀ, ਠੀਕ ਆ?
ਉਹ ਦੀਦੀ ਰਹਿਣ ਦੋ ਤੁਸੀਂ, ਠੀਕ ਵਾ ਨਾ?
ਇੱਧਰ ਹੋ ਤੂੰ। ਹੁਣ ਮੇਰੇ ਕੋਲ ਚਪੇੜ ਤਾਂ ਨਹੀਂ ਖਾਣੀ, ਅੱਗੇ ਲੱਭਣੀ ਕੋ ਖਾਧੀ ਸੀ।
ਦੀਦੀ ਕੀ ਕਰਾਂ ਫਿਰ ਮੈਂ? ਸਾਰੇ ਮੈਨੂੰ ਗੱਲਾਂ ਕਰਦੇ ਰਹਿੰਦੇ ਆ, ਜੇ ਉਹ ਉਹ ਆ ਕੇ ਸੁਣਾ ਜਾਂਦੇ ਆ, ਜੇ ਇਹ ਆ ਤੇ ਇਹ ਘਰੋਂ ਗੱਲਾਂ ਕਰਦੇ ਰਹਿੰਦੇ, ਮੈਂ ਕਿੱਧਰ ਦੱਸ ਜਾਵਾਂ? ਇਹ ਵੀ ਸੋਚੋ ਨਾ।
ਚੁੱਪ ਕਰਕੇ ਨਾ ਅੰਦਰ ਚੱਲ, ਤੇਰੀ ਜਾਨ ਦਾ ਕਿੰਨੀ ਕੀਮਤੀ ਆ। ਮੌਕਾ ਆ ਲੈਣ ਦੇ, ਸਾਰਾ ਕੁਝ ਤੈਨੂੰ ਦੱਸਾਂਗੀ, ਇਹਦਾ ਵੀ ਹੱਲ ਮੇਰੇ ਕੋਲ ਹੋਏਗਾ। ਚੱਲ ਅੰਦਰ।
ਦੀਦੀ ਕੀ ਕਰਾਂ ਵੀ, ਸੱਚੀ ਮੈਨੂੰ ਤਾਂ ਸਾਰੇ ਗੱਲਾਂ ਕਰਦੇ ਆ ਵੀ।
ਮੈਨੂੰ ਲੱਗਦਾ ਵਾ ਚਲ ਗਈ ਆ ਦੀਦੀ। ਮਰਨ ਕੌਣ ਲੱਗਾ ਸੀ? ਕਿਹਨੂੰ ਘਰ ਚੰਗਾ ਨਹੀਂ ਲੱਗਦਾ? ਇਹ ਮੈਂ ਉਦਾਂ ਹੀ ਪਖੰਡ ਡਈ ਹੀ ਕਰਨਾ ਵੀ ਇੰਨੇ ਕੁ ਨਾਲ ਇਹਨਾਂ ਨੂੰ ਵੀ ਅਕਲ ਟਿਕਾਣੇ ਆ ਜਾਊਗੀ, ਪਤਾ ਲੱਗ ਜੂ ਕਿੱਦਾਂ ਕਿਸੇ ਦੇ ਹੱਥ ਚੁੱਕਣਾ ਵਾ। ਜਦੋਂ ਜੀ ਕਰਦਾ ਉਦੋਂ ਫੜ ਕੇ ਮਾਰਨ ਡੈ ਪੈਂਦੇ ਆ। ਆ ਸਾਰਾ ਸਿਆਪਾ ਤੇ ਮੰਮੀ ਦਾ ਵਾ। ਪਹਿਲਾਂ ਇਹੋ ਸਕੀਮਾਂ ਦਿੰਦੀ ਸੀ, ਆਹ ਕੰਮ ਇਦਾਂ ਕਰ ਲਈਏ, ਉਦਾਂ ਕਰ ਲਈਏ। ਆਪ ਹੁਣ ਇਹ ਗੱਲ ਚੋਂ ਪਰੇ ਹੋ ਜਾਂਦੇ ਆ ਤੇ ਮੇਰੇ ਵਰਗੀ ਨੂੰ ਅੱਗੇ ਲੈ ਆਉਂਦੇ ਆ। ਨਾਲੇ ਮੰਮੀ ਨੂੰ ਵੀ ਦੱਸਦੀ ਆ ਨਾ ਕਿ ਵੇਖ ਲਓ ਮਾਮੀ ਦੇ ਕੰਮ, ਇੱਥੇ ਆ ਕੇ ਨਾ ਤੇ ਸਾਡੇ ਘਰ ਪਵਾੜੇ ਪਾਏ ਆ ਇਹਨੇ। ਜੇ ਮੰਨ ਲਾ ਸਖੀ ਹੁੰਦੀ ਤੇ ਇਦਾਂ ਹੀ ਕਰਦੀ? ਇਹਦੇ ਇਰਾਦੇ ਹੋਣੇ ਆ ਵੀ ਚੰਗਾ ਸੋ ਇਹਨਾਂ ਦੇ ਘਰ ਕਪੱਤ ਪਊਗਾ। ਕੋਈ ਗੱਲ ਨਹੀਂ ਆ, ਕਰਦੀ ਆ ਮੰਮੀ ਨਾਲ ਗੱਲ ਤੇ ਫਿਰ ਦੱਸਦੀ ਉਹਨਾਂ ਨੂੰ ਸਾਰੀ ਗੱਲਬਾਤ।